VTV Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਅੱਜ ਮੈਂ ਤੁਹਾਡੇ ਨਾਲ ਗ- ਨਵੀਆਂ ਗੱਲਾਂ, ਨਵੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਹਰ ਵਾਰ ਦੀ ਤਰ੍ਹਾਂ ਮੇਰਾ ਸਾਥ ਦੇ ਰਹੇ ਨੇ ਪ੍ਰੋਫੈਸਰ ਅਸ਼ੋਕ ਅਚਿਤ ਜੀ। ਆਓ ਪਹਿਲਾਂ ਪ੍ਰੋਫੈਸਰ ਸਾਹਿਬ ਨੂੰ ਜੀ ਆਇਆਂ ਕਹਿੰਦੇ ਆ, ਤਾਂ ਜਾਓ ਅੱਗੇ ਗੱਲਬਾਤ ਕਰ ਸਕੀਏ। ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲੋਂ ਵੀ VTV Punjabi ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ।
ਪ੍ਰੋਫੈਸਰ ਸਾਹਿਬ, ਕਦੀ ਵੀ ਕਿਸੇ ਦਾ ਅਪਮਾਨ ਨਾ ਕਰੋ। ਤੁਸੀਂ ਸਾਰੀਆਂ ਗੱਲਾਂ ਸਮਰੱਥ ਹੋ ਸਕਦੇ ਹੋ, ਚੰਗੀ ਗੱਲ ਹੈ, ਪਰ ਸਮਾਂ ਤੁਹਾਡੇ ਤੋਂ ਵੀ ਜ਼ਿਆਦਾ ਸਮਰੱਥ ਹੋ ਸਕਦਾ ਹੈ।
ਦੇਖੋ ਜੀ, ਦੁਨੀਆ ਦੇ ਵਿੱਚ ਅਗਰ ਸਭ ਤੋਂ ਸਮਰੱਥ ਕੋਈ ਬੰਦਾ ਆ ਜਾਂ ਕੋਈ ਚੀਜ਼ ਆ, ਕੋਈ ਸ਼ੈ ਆ, ਉਹ ਸਮਾਂ ਹੀ ਹੈ।
ਹੂੰ
ਕਿਉਂਕਿ ਸਮਾਂ ਜਿਹੜਾ ਆ ਉਹ ਰਾਜੇ ਨੂੰ ਰੰਕ ਤੇ ਰੰਕ ਨੂੰ ਰਾਜਾ ਇੱਕ ਮਿੰਟ 'ਚ ਬਣਾ ਸਕਦਾ ਵਾ। ਤੇ ਬਾਕੀ ਅਪ ਸਮੇਂ ਨੂੰ, ਆਪਣੇ ਵੀ ਬੀਤੇ ਹੋਏ ਸਮੇਂ ਨੂੰ ਜਾਂ ਆਉਣ ਵਾਲੇ ਸਮੇਂ ਨੂੰ ਨਹੀਂ ਭੁੱਲਣਾ ਚਾਹੀਦਾ ਤੇ ਚੰਗਾ ਵਿਵਹਾਰ ਹੀ ਕਰਨਾ ਚਾਹੀਦਾ।
ਬਿਲਕੁਲ ਜੀ। ਤੇ ਜਿਸ ਤਰ੍ਹਾਂ ਅਸੀਂ ਗੱਲਬਾਤ ਸ਼ੁਰੂ ਕਰਦੇ ਹੁੰਦੇ ਆ ਗੋਲਡ ਤੋਂ, ਖਰੇ ਸੋਨੇ ਤੋਂ, ਤੇ ਕਰੋ ਜੀ, ਦੱਸੋ ਜੀ ਕੀ ਅੱਜ ਦਾ ਹੈਗਾ।
ਬਿਲਕੁਲ ਜੀ। ਅੱਜ ਦਾ ਜਿਹੜਾ ਜੀ ਗੋਲਡ ਦਾ ਜਿਹੜਾ ਸੈਕਸ਼ਨ ਹੈ ਜੀ, ਇਹ ਸਪਾਂਸਰ ਬਾਏ ਅੰਬਾ ਜਵੈਲਰ ਹੈ ਜੀ, ਤੇ ਜਿਨ੍ਹਾਂ ਦਾ ਸਟੋਰ ਕੀ ਮਿਲਵੁੱਡ ਟਾਊਨ ਸੈਂਟਰ ਦੇ ਵਿੱਚ ਆ। ਤੇ ਤੁਸੀਂ ਇੱਥੋਂ ਬਾਈ ਕੈਰਟ ਦੇ ਗਹਿਣੇ, ਕਸਟਮਾਈਜ਼ ਗਹਿਣੇ ਤੇ ਜਾਂ ਤੁਸੀਂ ਰੈਡੀ ਟੂ ਸੇਲ ਵੀ ਉੱਥੇ ਹੁੰਦੇ ਆ, ਉਹ ਲੈ ਸਕਦੇ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਹੁੰਦੇ ਨੇ। ਤੇ ਅੱਜ ਦਾ ਰੇਟ ਜੋ ਸੋਨੇ ਦਾ ਆ ਉਹ ਸੰਤਾਲੀ ਸੌ ਛਿਹੱਤਰ ਡਾਲਰ ਤੇ ਚੌਂਹਠ ਸੈਂਟ ਦੇ ਵਿੱਚ ਤੇ ਇੱਕ ਔਂਸ, ਤੇ ਚਾਂਦੀ ਜਿਹੜੀ ਆ ਅਠਾਰਾਂ ਸੌ ਚਾਲੀ ਡਾਲਰ ਤੇ ਚੁਰਾਸੀ ਸੈਂਟ 'ਚ ਲੈ ਸਕਦੇ ਆ। ਤੇ ਸੋਨੇ ਦੇ ਸੁਹਾਗੇ ਵਾਲੀ ਗੱਲ ਆ ਕਿ ਸਾਡਾ ਨਾਮ VTV Punjabi ਦਾ ਚੈਨਲ ਦਾ ਨਾਮ ਲੈਣ ਦੇ ਨਾਲ ਤੁਹਾਨੂੰ ਉੱਤੇ ਡਿਸਕਾਊਂਟ ਵੀ ਮਿਲੇਗਾ।
ਬਹੁਤ ਵਧੀਆ ਜੀ। ਤੇ ਆਪਾਂ ਗੱਲ ਕਰੀਏ ਅੱਗੇ, ਵੈਦਰ ਦੀ ਕੀ ਰਿਪੋਰਟ ਹੈ ਜੀ?
ਵੈਦਰ ਜਿਹੜਾ ਆ ਇਹ ਪਲ ਪਲ ਦੇ ਨਾਲ ਜਿਹੜੀ ਕਰਵਟ ਬਦਲਦਾ ਪਿਆ ਵਾ। ਜਿਹੜਾ ਵੈਦਰ ਜਿਹੜਾ ਨੈਟਵਰਕ ਕੁਝ ਹੋਰ ਦੱਸਦਾ ਵਾ, ਪਰ ਬਾਹਰ ਕੁਝ ਹੋਰ ਦੱਸਦਾ।
ਹੂੰ ਹੂੰ
ਜਿੱਦਾਂ ਵੈਦਰ ਨੈਟਵਰਕ ਤਾਂ ਇਹ ਕਹਿੰਦਾ ਸੀ ਵੀ ਬਿਲਕੁਲ ਮੀਂਹ ਦੇ ਕੋਈ ਬੱਦਲ ਦੇ ਕੋਈ ਆਸ ਨਹੀਂ ਹੈਗਾ, ਬਟ ਫਿਰ ਵੀ ਅੱਜ ਵੀ ਬੱਦਲ ਦਿਖ ਗਏ ਨੇ। ਇੱਕ ਦੋ ਦਿਨਾਂ 'ਚ ਫਿਰ ਵੀ ਬੱਦਲ, ਪਰ ਕੋਈ ਭਾਰੀ ਮੀਂਹ ਦੀ ਕੋਈ ਆਸ ਨਹੀਂ।
ਹੂੰ ਹੂੰ
ਸੋ ਕਹਿਣ ਦਾ ਮਤਲਬ, ਪਰ ਇਹ ਵੀ ਠੀਕ ਆ, ਹਵਾ ਦੇ ਬੁੱਲੇ ਜਿਹੇ ਆਉਂਦੇ ਆ, ਕਿਉਂਕਿ ਬਹੁਤ ਸਾਰੇ ਪ੍ਰੋਗਰਾਮ ਜਿਹੜੇ ਉਹ ਆ ਰਹੇ ਨੇ। ਜਿਵੇਂ ਕਿ ਦਰਸ਼ਕਾਂ ਨੂੰ ਪਤਾ ਹੈ ਵੀ ਤੇਈ ਤਰੀਕ ਨੂੰ ਸ਼ਨੀਵਾਰ ਨੂੰ ਵੀ ਪੰਜਾਬੀਆਂ ਦਾ ਮੇਲਾ ਲੱਗਣਾ ਹੈ। ਤੋ ਅੱਛੀ ਗੱਲ ਆ ਕਿ ਮੀਂਹ ਮੂੰਹ ਨਾ ਪਵੇ ਉਸ ਦਿਨ ਤੇ ਆਪਾਂ ਵੀ ਵਧੀਆ ਰਹੇ।
ਮੌਸਮ ਠੰਡਾ ਜਾਂ ਗਰਮ ਜਾਂ ਮਿਕਸ ਜਿਹਾ ਰਵੇ।
ਹਾਂ, ਕਿਉਂਕਿ ਜ਼ਿਆਦਾ ਗਰਮੀ ਹੋਣ ਦੇ ਨਾਲ ਵੀ ਬੱਚਿਆਂ ਦਾ, ਬਜ਼ੁਰਗਾਂ ਦਾ ਆਉਣਾ ਵੀ ਔਖਾ ਹੋ ਜਾਂਦਾ ਆ ਤੇ ਬੈਠਣਾ, ਕਿਉਂਕਿ ਆਮ ਬੰਦਿਆਂ ਦਾ ਵੀ ਹੋ ਜਾਂਦਾ, ਬੱਚੇ ਬਜ਼ੁਰਗ ਤਾਂ ਹੈਗੇ ਹੀ ਹੈਗੇ ਨੇ।
ਬਿਲਕੁਲ। ਤੇ ਉਥੇ ਮੇਲੇ ਦੇ ਵਿੱਚ ਜੀ ਆਪਣੀ ਚਾਹ ਤੇ ਸਨੈਕਸ ਵਗੈਰਾ ਸਾਰਾ ਕੁਝ ਅਰੇਂਜਮੈਂਟ ਕੀਤਾ ਹੋਇਆ ਹੈਗਾ ਆ, ਤੇ ਇਸ ਕਰਕੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਟੈਨਸ਼ਨ ਨਹੀਂ ਲੈਣੀ।
ਸੋ
ਖਾਣ ਪੀਣ ਦਾ ਵੀ ਉੱਥੇ ਪ੍ਰੋਗਰਾਮ ਨਾਲ ਨਾਲ ਚੱਲੂਗਾ।
ਪਰ ਹਾਂ, ਇੱਕ ਗੱਲ ਦੀ ਬੇਨਤੀ ਮੇਰੇ ਖਿਆਲ ਆਪਾਂ ਪਹਿਲਾਂ ਹੀ ਕਰ ਦਈਏ ਵੀ ਕਿਰਪਾ ਕਰਕੇ ਸਫਾਈ ਦਾ ਜ਼ਰੂਰ ਧਿਆਨ ਰੱਖਿਓ।
ਬਿਲਕੁਲ।
ਕਿਸੇ ਹੋਰ ਦਾ ਕੱਪ ਚੱਕੋ ਨਾ ਚੱਕੋ, ਆਪਣਾ ਸਿੱਟਿਆ ਚੱਕ ਕੱਪ ਜ਼ਰੂਰ ਚੱਕ ਕੇ ਲੈ ਜਿਓ।
ਬਿਲਕੁਲ, ਬਾਅਦ ਵਿੱਚੋਂ ਫਿਰ ਨਹੀਂ ਤਾਂ ਕਮਿਊਨਿਟੀ ਦੀ ਬਦਨਾਮੀ ਹੁੰਦੀ ਹੈ।
ਬਦਨਾਮੀ ਹੁੰਦੀ ਹੈ।
ਤੇ ਅੱਗੇ ਆਪਾਂ ਜੇ ਗੱਲ ਕਰੀਏ ਤੇ ਆਪਣੇ ਐਡਮਿੰਟਨ ਦੇ ਵਿੱਚ ਜਿਹੜਾ ਫਾਇਰ ਕਰੂ ਹੈਗਾ ਜੀ, ਉਹਨੇ ਇੱਕ ਸੌ ਉੱਨੀ ਸਟਰੀਟ ਤੇ ਕਿੰਗਸਵੇ ਤੇ ਫਾਇਰ ਦਾ ਅਲਰਟ ਕੀਤਾ ਸੀਗਾ। ਕਾਫੀ ਕਹਿੰਦੇ ਅੱਗ ਭਿਆਨਕ ਲੱਗੀ ਸੀ।
ਬਿਲਕੁਲ ਬਿਲਕੁਲ, ਇਹ ਕੱਲ੍ਹ ਰਾਤ ਦੀ ਖਬਰ ਆਈ ਤੇ ਇਹਦੇ ਵਿੱਚ ਜਿਹੜੀ ਆ ਸੈਕੰਡ ਅਲਾਰਮ, ਮਤਲਬ ਦੋ ਦੂਜੇ ਦਰ, ਇਹ ਦਰਜੇ ਹੁੰਦੇ ਜਿਨ੍ਹਾਂ ਦੇ ਵੀ ਆਪਣੇ ਵੀ ਕਿੰਨੇ ਆ ਦਮਕਲ ਜਿਹੜੇ ਇੱਥੇ ਦਮਕਲ ਜਿੱਦਾਂ ਆਪਾਂ ਉੱਥੇ ਇਲਾਕੇ ਕਹਿੰਦੇ ਹੁੰਦੇ ਸੀ ਨਾ, ਉਹਨਾਂ ਨੇ ਪਹੁੰਚਣਾ ਜੀ।
ਹਾਂਜੀ ਹਾਂਜੀ।
ਉਹਦੇ ਵਿੱਚ ਇਹ ਆ ਵੀ ਇਹ ਪਹਿਲੀ ਕਾਲ ਜਿਹੜੀ ਆ ਕੱਲ੍ਹ ਰਾਤੀ ਸਾਢੇ ਨੌ ਵਜੇ ਆਈ ਸੀ ਤੇ ਦਸ ਕਰਿਊ ਇਨਵੋਲਵ ਹੋਈ ਹੈ ਜੀ ਅੱਗ ਨਾਲ ਫਾਈਟ ਕਰਨ ਲਈ, ਤੇ ਕੰਟਰੋਲ ਜਿਹੜਾ ਜੀ ਸਭ ਸਵੇਰੇ ਜਾ ਕੇ ਦੋ ਵੱਜ ਕੇ ਪੈਂਤੀ ਮਿੰਟ ਤੱਕ ਹੋਇਆ, ਮਤਲਬ ਇੰਨਾ ਟਾਈਮ ਜਿਹੜਾ ਉਹਨੂੰ ਕੰਟਰੋਲ ਕਰਨ ਤੇ ਲੱਗਿਆ।
ਹੂੰ
ਤੇ ਫਿਰ ਵੀ ਅੱਗੇ ਜਿਹੜੀ ਹੋਰ ਕੋਈ ਘਟਨਾ ਕਹਿੰਦੇ ਆ ਜਾਨ ਮਾਲ ਦੀ ਤਾਂ ਜਾਨ, ਮਤਲਬ ਜਿਹੜਾ ਨੁਕਸਾਨ ਤਾਂ ਚਲੋ ਅੱਗ ਨਾਲ ਹੋਣਾ ਹੀ ਹੋਣਾ ਹੈ, ਪਰ ਕੋਈ ਵੈਸੇ ਕੋਈ ਵਿਅਕਤੀ ਦੀ ਕੋਈ ਜਿਹੜੀ ਆ ਕੋਈ ਜਾਨ ਦੀ ਕੋਈ ਜਿਹੜੀ ਹਾਨੀ ਆ ਉਹ ਨਹੀਂ ਪਤਾ ਲੱਗੀ, ਜਿਹੜੀ ਸਭ ਤੋਂ ਇੱਕ ਚੰਗੀ ਗੱਲ ਹੈ, ਕਿਉਂਕਿ ਜਿਹੜਾ ਪੈਸਾ ਆ ਉਹ ਤਾਂ ਚਲੋ ਕਿਸੇ ਨਾ ਕਿਸੇ ਤਰੀਕੇ ਨਾਲ ਇੰਸ਼ੋਰੈਂਸ ਤੋਂ ਜਾਂ ਬੰਦਾ ਕਮਾ ਕੇ ਪੂਰਾ ਕਰੇ ਲੈਂਦਾ ਵਾ, ਕਿਸੇ ਦੀ ਦੂਜੀ ਹਾਨੀ ਨਹੀਂ ਹੋਣੀ ਚਾਹੀਦੀ। ਪਰ ਇਹਦੇ ਨਾਲ ਹੀ ਹੈ ਵੀ ਹੁਣ ਇਹ ਇੱਥੇ ਇੱਕ, ਕਿਉਂਕਿ ਇਹ ਇੱਕ ਵਧੀਆ ਗੱਲ ਆ ਵੀ ਜਿਹੜੀ ਫਾਇਰ ਵਾਲੇ ਨੇ ਉਹ ਆਪਣੇ ਉਹ ਅਲਾਰਮ ਜਿਹੜਾ ਨਾ ਉਹ ਸੁਣਦੇ ਸਾਰ ਹੀ ਆ ਜਾਂਦੇ ਨੇ, ਕਿਉਂਕਿ ਅੱਗ ਇੱਥੇ ਬੜੀ ਤੇਜ਼ੀ ਨਾਲ ਫੈਲਦੀ ਆ।
ਬਿਲਕੁਲ।
ਕਿਉਂਕਿ ਸਾਡੇ ਦੇਸ਼ਾਂ ਦੇ ਵਿੱਚ ਅੱਗ ਜਿਹੜੇ ਲੱਗਦੀ ਸੀ ਉਹ ਪੱਥਰ ਦੇ ਘਰ, ਇੱਟਾਂ ਦੇ ਘਰ ਸੀ, ਉਹ ਇੰਨੀ ਜਲਦੀ ਅੱਗ ਨਹੀਂ ਪੈਂਦੀ ਸੀ। ਇੱਥੇ ਤਾਂ ਇੱਕ ਜੇ ਤੁਸੀਂ ਦਸ ਪੰਦਰਾਂ ਮਿੰਟ ਵੀ ਲੇਟ ਹੋ ਗਏ ਤਾਂ ਘਰ ਤਾਂ ਸੁਆਹ ਹੋ ਜਾਊ।
ਉਹ ਨਾਲ ਦਾ ਵੀ ਲੈ ਲੈਂਦੀ ਹੈ ਜੀ।
ਨਾਲ ਦਾ ਤਾਂ ਪਹਿਲਾਂ ਜੀ ਉਹ ਤਾਂ ਨਾਲ ਦਾ ਲੈ ਲੈਣਾ, ਕਿਉਂਕਿ ਅੱਜ ਕੱਲ੍ਹ ਜਿਸ ਹਿਸਾਬ ਨਾਲ ਉਹ ਲੋਟਿੰਗ ਹੋ ਰਹੀ ਆ, ਜ਼ੀਰੋ ਲੋਟ ਆ ਜਾਂ ਜੁੜੇ ਹੋਏ ਘਰ ਨੇ ਜਾਂ ਬਿਜ਼ਨਸ ਲਾਗੇ ਲਾਗੇ ਨੇ, ਉਹਦਾ ਵਿੱਚ ਤਾਂ ਔਖਾ ਹੋ ਜਾਂਦਾ।
ਹਾਂਜੀ, ਬਿਲਕੁਲ। ਤੇ ਜਿਹੜੇ ਆਪਣੇ ਡੌਗਸ ਵਾਸਤੇ ਨਵੇਂ ਬਾਈ ਲਾ ਬਣਨ ਦੀ ਗੱਲ ਹੋ ਰਹੀ ਸੀਗੀ, ਜਿਹੜੇ ਡੌਗ ਰੱਖਣ ਦੇ ਸ਼ੌਕੀਨ ਨੇ, ਲੈ ਕੇ ਘੁੰਮਣ ਲੈ ਕੇ ਜਾਂਦੇ ਨੇ ਸ਼ਾਮਾਂ ਨੂੰ, ਸਵੇਰ ਨੂੰ, ਤੇ ਡੌਗ ਕਈ ਵਾਰੀ ਹੋਰ ਕਿਸੇ ਨੂੰ ਹਾਰਮ ਕਰ ਦਿੰਦੇ ਸੀਗੇ, ਤੇ ਜਿਹੜੇ ਨਵੇਂ ਲਾ ਬਣਨੇ ਸੀ, ਕਹਿੰਦੇ ਜੀ ਸਿਟੀ ਨੇ ਅਪਰੂਵਲ ਦੇ ਦਿੱਤੀ ਉਹਨਾਂ ਨੂੰ।
ਹਾਂਜੀ ਬਿਲਕੁਲ ਜੀ ਬਿਲਕੁਲ, ਅਪਰੂਵਲ ਮਿਲ ਗਈ ਹੈ ਜੀ। ਲਾਗੂ ਤਾਂ ਅਗਲੇ ਸਾਲ ਮਈ ਦੋ ਹਜ਼ਾਰ ਛੱਬੀ 'ਚ ਹੋਣੇ ਨੇ, ਪਰ ਲਾਅ ਇਹ ਕਹਿੰਦੇ ਨੇ ਵੀ ਜੇ ਕੋਈ ਪਹਿਲੀ ਵਾਰ ਕੋਈ ਕੁੱਤਾ ਕਿਸੇ ਨੂੰ ਕੱਟਦਾ ਵਾ, ਦੇਖੋ ਜੀ ਡੌਗ ਕਹਿ ਦਿੰਦੇ ਆ, ਤੇ ਡੌਗ ਕੱਟਦਾ ਵਾ ਤੇ ਉਹ ਪਹਿਲਾਂ ਪਹਿਲਾਂ ਫਾਈਨ ਸੀਗਾ ਸਿਰਫ ਢਾਈ ਸੌ ਡਾਲਰ, ਉਹ ਹੁਣ ਜਿਹੜਾ ਆ ਉਹ ਪੱਚੀ ਸੌ ਡਾਲਰ ਹੋ ਗਿਆ।
ਹਾਂਜੀ। ਹੂੰ ਹੂੰ
ਤੇ ਜੇ ਉਹ ਦੂਜੀ ਵਾਰੀ ਕੱਟਦਾ ਆ ਤਾਂ ਉਹ ਸੱਤ ਹਜ਼ਾਰ ਡਾਲਰ ਤੱਕ ਵੀ ਉਹਦਾ ਜਿਹੜਾ ਫਾਈਨ ਹੋ ਸਕਦਾ ਵਾ। ਹਾਲ ਦੀ ਘੜੀ ਦੋ ਸੌ ਪੰਜਾਹ ਡਾਲਰ ਸੀਗੀ। ਤੇ ਬਾਕੀ ਇਹਨਾਂ ਨੇ ਇਹਦੇ ਨਾਲ ਇਹ ਵੀ ਕੀਤਾ ਵਾ ਵੀ ਜਿਹੜੇ ਇਹਦੇ ਨਾਲ ਕਹਿੰਦੇ ਐਨੀਮਲ ਕੰਟਰੋਲ ਵੀ ਚੱਲੂਗਾ, ਕੁਛ ਤਕਨੀਕ ਬਣਾਈਆਂ, ਜਿੱਦਾਂ ਕਿ ਕਹਿੰਦੇ ਐਡਮਿੰਟਨ ਵਿੱਚ ਇੱਕ ਐਸਟੀਮੇਟਡ ਆ ਵੀ ਸੱਤਰ ਹਜ਼ਾਰ ਜੰਗਲੀ ਬਿੱਲੀਆਂ ਨੇ, ਤੇ ਇਹਨਾਂ ਦੇ ਉੱਪਰ ਵੀ ਕਿਸੇ ਤਰੀਕੇ ਨਾਲ ਕਹਿੰਦੇ ਕੰਟਰੋਲ ਆਪਾਂ ਕਰਾਂਗੇ ਤਾਂ ਜੋ ਇਹਨਾਂ ਦਾ ਵੀ ਜਿਹੜੀ ਤਾਦਾਦ ਆ ਉਹ ਘਟੇ, ਕਿਉਂਕਿ ਇਹ ਅਟੈਕ ਕਰਦੇ ਨੇ।
ਹੂੰ ਹੂੰ।
ਕਿਉਂਕਿ ਇਹਦੇ ਨਾਲ ਕੀ ਹੈ, ਕਹਿੰਦੇ ਜਿਹੜੀ ਬਿੱਲੀ ਹੈ ਨਾ ਉਹ ਨੈਚੁਰਲੀ ਤੌਰ ਤੇ ਚਾਹੇ ਤੁਸੀਂ ਜਿੰਨਾ ਮਰਜ਼ੀ ਕਹਿੰਦੇ ਖਿਲਾਈ ਜਾਓ, ਬਟ ਉਹਦੇ ਵਿੱਚ ਅਟੈਕ ਕਰਨ ਦੀ ਪਾਵਰ ਨਹੀਂ ਜਾਂਦੀ, ਉਹ ਅਟੈਕ ਹੀ ਖਿੱਚਣੀ। ਇਹਦੇ ਨਾਲ ਕੀ ਜਿਹੜੇ ਛੋਟੇ ਮੋਟੇ ਬਰਡ ਆ ਉਹ ਵੀ ਖਾ ਜਾਂਦੀਆਂ ਨੇ ਸ਼ਿਕਾਰ ਕਰਕੇ।
ਦੇਖੋ, ਜਿਹੜੀ ਬਿੱਲੀ ਹੈਗੀ ਆ ਨਾ, ਲੋਕੀ ਇਹਨੂੰ ਬਹੁਤ ਪਿਆਰ ਕਰਦੇ ਆ, ਘਰਾਂ 'ਚ ਰੱਖਦੇ ਆ, ਪਰ ਕਈ ਵਾਰੀ ਬਿੱਲੀ ਜਦੋਂ ਕਿਤੇ ਬਾਹਰ ਕਿਤੇ ਸ਼ਾਮ ਨੂੰ ਨਾ ਜੇ ਬੰਦਾ ਪੈਡੀਸ਼ਨ ਜਾਂਦਾ ਹੋਵੇ ਤੇ ਉਹਦੇ ਉਹਦੀ ਹਿੰਮਤ ਨਹੀਂ ਹੁੰਦੀ ਉਹਦੇ ਕੋਲੋਂ ਲੰਘ ਜਾਵੇ।
ਹਾਂਜੀ। ਹੂੰ ਨਹੀਂ ਨਹੀਂ, ਇਹਦਾ ਵੀ ਤਕੜਾ ਅਟੈਕ ਕਰਦੀ ਹੈ, ਐਵੇਂ ਨਹੀਂ ਮਾਸੀ ਕਹਿੰਦੇ ਇਹਨੂੰ ਸ਼ੇਰ ਦੀ।
ਹਾਂਜੀ।
ਪੂਰਾ ਅਟੈਕ ਸ਼ੇਰ ਵਾਲਾ ਹੀ ਕੰਮ ਆ, ਸਾਈਜ਼ ਹੀ ਛੋਟਾ ਆ।
ਭਾਵੇਂ ਰਹਿਣ ਘਰ ਚ ਲੱਗ ਪਈ ਆ, ਪਰ ਆਦਤ ਨਹੀਂ ਗਈ ਉਹਦੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਾਕੀ ਜਿਹੜੇ ਕਹਿੰਦੇ ਜਿਹੜੀ ਆਪਾਂ ਲਾਇਸੈਂਸ ਲੈਂਦੇ ਆ, ਪੈਟ ਲਾਇਸੈਂਸ, ਉਹ ਅਗਲੇ ਸਾਲ ਤੋਂ ਇੱਕ ਇੱਕ ਡਾਲਰ ਮਹਿੰਗੇ ਕਰਨੇ ਆ।
ਠੀਕ ਹੈ ਜੀ।
ਹੁਣ ਉਹਦੇ ਨਾਲ ਇੱਕ ਇੱਕ ਡਾਲਰ ਨਾਲ ਕੀ ਹੋਣਾ ਆ ਤੇ ਇਹ ਨਹੀਂ ਹੁਣ ਪਤਾ, ਬਟ ਇਹ ਵੀ ਇੱਕ ਇੱਕ ਡਾਲਰ ਹਰ ਸਾਲ ਵਧੂਗਾ ਤੇ ਨਾਲ ਦੀ ਨਾਲ ਜਿਹੜਾ ਡੌਗ ਤੇ ਫਾਈਨ ਆ ਉਹ ਵੱਧ ਗਿਆ ਜੀ।
ਠੀਕ ਹੈ ਜੀ। ਤੇ ਜਿਹੜੀ ਆਪਣੇ ਜੈਸਪਰ ਐਵਨਿਊ ਦੇ ਉੱਤੇ ਇੱਕ ਇਹਨਾਂ ਨੇ ਫਿਲਮੀ ਸਟਾਈਲ ਦੇ ਵਿੱਚ ਬੜੀ ਤਰੀਕੇ ਤਰੀਕੇ ਨਾਲ ਸ਼ੂਟ ਕੀਤਾ ਸੀਗਾ, ਤੇ ਜਿਹੜਾ ਪੁਲਿਸ ਵਾਚ ਡੋਗ ਆ ਜੀ, ਤੇ ਉਹ ਹੁਣ ਉਹ ਕੀ ਕਹਿ ਰਿਹਾ ਜੀ?
ਹਾਂਜੀ। ਉਹਨਾਂ ਨੇ ਜੀ ਇਨਵੈਸਟੀਗੇਸ਼ਨ 'ਚ ਇਹ ਕਿਹਾ ਵੀ ਇੱਥੇ ਫੋਰਸ ਯੂਜ਼ ਕੀਤੀ ਗਈ ਹੈ। ਸੋ ਕਹਿਣ ਦਾ ਮਤਲਬ ਵੀ ਕੁਝ ਹੋਰ ਤਰੀਕਾ ਵੀ ਯੂਜ਼ ਕੀਤਾ ਜਾ ਸਕਦਾ ਸੀ ਤੇ ਇਹ ਲੋੜ ਨਹੀਂ ਸੀ।
ਹੂੰ ਐ ਲੋੜ ਨਹੀਂ ਸੀ ਉਹਦੀ। ਹੈਂ,
ਪਿਛਲੇ ਹਫਤੇ ਜਿਵੇਂ ਕਿ ਉਹਨਾਂ ਨੇ ਉਹ ਫਾਇਰ ਡਿਪਾਰਟਮੈਂਟ ਦਾ ਬਕਟ ਜਿਹੀ ਆ, ਉਹਦੇ ਵਿੱਚ ਚੜ੍ਹ ਕੇ ਬੜੇ ਐਨ ਫਿਲਮੀ ਸਟਾਈਲ ਦੇ ਨਾਲ ਗੋਲੀਆਂ ਮਾਰੀਆਂ ਸੀ, ਤੇ ਉਹਦੇ ਵਿੱਚ ਇੱਕ ਉੱਥੇ ਦੇ ਇੱਕ ਰਹਿਣ ਵਾਲੇ ਨੇ ਵੀ, ਰੈਜ਼ੀਡੈਂਟ ਨੇ ਵੀ ਇਹ ਕਿਹਾ ਵਾ ਵੀ ਸਾਨੂੰ ਤਾਂ ਹੱਲੇ ਵੀ ਰਾਤ ਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਉਹਨਾਂ ਦੇ ਅਪਾਰਟਮੈਂਟ ਦੇ ਵਿੱਚ ਗੋਲੀਆਂ ਦੇ ਨਿਸ਼ਾਨ ਪਏ ਨੇ,
ਨਾ ਨੀਂਦ ਨਹੀਂ ਆਉਂਦੀ, ਨਾਲ ਪਤਾ ਨਹੀਂ ਨਾ ਵੀ ਕਰੇਨ ਲਿਆ ਕੇ ਫੇਰ ਕਦੋਂ ਚੜ੍ਹ ਜਾਣ ਉੱਤੇ।
ਆ ਕਿੱਥੋਂ ਚੜ੍ਹ ਜਾਣਾ। ਸੋ ਉਹਦੇ ਨਾਲ ਕਹਿੰਦੇ ਵੀ ਇਹ ਥੋੜ੍ਹਾ ਜਿਹਾ ਇਨਵੈਸਟੀਗੇਸ਼ਨ ਹਲੇ ਹੋਰ ਚੱਲੂਗੀ, ਕਿਉਂਕਿ ਕਈ ਵਾਰ ਕੀ ਹੁੰਦਾ ਆ ਬਈ ਐਕਸੈਸਿਵ ਫੋਰਸ ਵੀ ਲਾ ਲਈ ਜਾਂਦੀ ਹੈ, ਵੀ ਐਡੀ ਲੋੜ ਨਹੀਂ ਸੀ।
ਹੂੰ
ਕਹਿਣ ਦਾ ਮਤਲਬ ਵੀ ਤੁਸੀਂ ਸਿੱਧੀ ਗੋਲੀਆਂ ਚਲਾਤੀਆਂ, ਉਹਦੇ ਨਾਲ ਉਸ ਵੇਲੇ ਉੱਥੇ ਹੋਰ ਵੀ ਜਿਹੜੇ ਲੋਕ ਰਹਿ ਰਹੇ ਸੀ ਉਹ ਵੀ ਕਿਤੇ ਹੋ ਸਕਦਾ ਸੀ ਗੋਲੀ ਲੱਗ ਸਕਦੀ ਸੀ। ਤੇ ਜਿੱਦਾਂ ਕਿ ਇੱਕ ਰੈਜ਼ੀਡੈਂਸ ਨੇ ਕਿਹਾ ਹੀ ਹੈ ਵੀ ਸਾਨੂੰ ਤਾਂ ਰਾਤ ਨੂੰ ਨਾਈਟਮੇਅਰ ਬੁਰੇ ਸੁਪਨੇ ਆਉਂਦੇ ਵੀ ਗੋਲੀਆਂ ਚੱਲਦੀਆਂ, ਜਿਵੇਂ ਆਪਾਂ ਘਰ ਦੇ ਆਪਣੇ ਕਮਰੇ ਦੇ ਅਪਾਰਟਮੈਂਟ ਦੇ ਮੂਹਰੇ ਲੰਘਦੇ ਆ ਤੇ ਗੋਲੀਆਂ ਨਿਸ਼ਾਨ ਦੇਖ ਕੇ।
ਨਹੀਂ, ਦੇਖੋ ਜਿਹੜੇ ਇਹਨਾਂ ਨੇ ਜਿੱਦਾਂ ਇਹਨਾਂ ਨੇ ਸ਼ੂਟ ਕੀਤਾ, ਵੀ ਜੇ ਇਹ ਤੋਂ ਕੋਈ ਲਰਨ ਕਰ ਲਵੇ ਕ੍ਰਾਈਮ ਵਾਲਾ, ਵੀ ਇੱਦਾਂ ਵੀ ਹੋ ਸਕਦਾ।
ਉਹੀ ਗੱਲ, ਇੱਦਾਂ ਵੀ ਹੋ ਸਕਦਾ। ਸੋ ਵੈਸੇ ਚੀਜ਼ਾਂ ਦਾ ਚੱਕ ਕੇ ਕੋਈ ਵੀ ਲਿਜਾ ਸਕਦਾ, ਸੋ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ। ਇਸੇ ਕਰਕੇ ਤਾਂ ਚਲੋ ਇੱਥੇ ਪੁਲਿਸ ਵਾਚ ਡੌਗ ਜਿਹੜਾ ਇਸੇ ਕੰਮ ਇਹੀ ਕੰਮ ਨੂੰ ਆਉਂਦਾ ਵੀ ਜਿੱਥੇ ਕੋਈ ਗਲਤ ਹੋਵੇ ਤਾਂ ਜੋ ਫਿਊਚਰ 'ਚ ਇੱਦਾਂ ਦਾ ਕੰਮ ਨਾ ਕੀਤਾ ਜਾਵੇ।
ਬਿਲਕੁਲ ਜੀ, ਬਿਲਕੁਲ। ਤੇ ਆਪਣੇ ਜਿਹੜਾ ਚਾਈਲਡ ਯੂਥ ਐਡਵੋਕੇਸੀ ਸੈਂਟਰ ਹੈਗਾ ਜੀ, ਤੇ ਇਹਨੂੰ ਹੁਣ ਹੋਰ ਗ੍ਰਾਂਟ ਦੇਣ ਜਾ ਰਹੀ ਹੈ ਸਰਕਾਰ।
ਬਿਲਕੁਲ ਜੀ, ਕਿਉਂਕਿ ਜਿਹੜੇ ਨਾ ਆਪਣੇ ਮੁਲਕ ਦੇ ਵਿੱਚ ਖਾਸ ਤੌਰ ਤੇ alberta ਜਾਂ ਇਹਨਾਂ ਵਿੱਚ ਕੀ ਹੋ ਰਿਹਾ ਵਾ ਵੀ ਇੱਕ ਚਾਈਲਡ ਅਤੇ ਯੂਥ ਚਾਈਲਡ ਜਿਹੜੇ ਉਹਨਾਂ ਦੇ ਉੱਪਰ ਨਾ ਅਬਿਊਜ਼ ਬਹੁਤ ਚੱਲ ਰਿਹਾ। ਇਹਦੇ ਵਿੱਚ ਮੈਜੋਰਟੀ ਕੇਸ ਜਿਹੜੇ ਆ ਉਹ ਸੈਕਸੁਅਲ ਅਬਿਊਜ਼ ਅਬਿਊਜ਼ ਜਾਂ ਫਿਰ ਚਾਲੀ ਪਰਸੈਂਟ ਸੀਰੀਅਸ ਬੋਡਲੀ ਹਾਰਮ ਵੀ ਆ ਜਾਂਦੇ।
ਹੂੰ ਹੂੰ
ਸੋ ਸਰਕਾਰ ਨੇ ਇਹ ਜਿਹੜਾ ਜੀ ਇੱਕ ਐਡਮਿੰਟਨ ਦੇ ਵਿੱਚ ਹੈਗਾ, ਇਹਨੂੰ ਕਹਿੰਦੇ Zebra Child and Youth Advocacy Centre। ਇਹ ਪਹਿਲੀ ਗੱਲ ਤਾਂ ਪਿਛਲੇ ਸਾਲ ਇੱਕ ਵੱਡੇ ਇਸ ਬਿਲਡਿੰਗ ਵਿੱਚ ਮੂਵ ਕਰਤਾ ਗਿਆ ਸੀ, ਕਿਉਂਕਿ ਬਹੁਤ ਜ਼ਿਆਦਾ ਲੋਕਾਂ ਦੀ ਲੋੜ ਪੈਂਦੀ ਆ, ਤੇ ਤਰਤਾਲੀ ਸੌ ਤੱਕ ਦੇ ਕਿਡਸ, ਮਤਲਬ ਇੰਨੇ ਨੰਬਰ, ਇੰਨੇ ਬੱਚੇ ਜਿਹੜੇ ਆ ਉਹ ਸੈਕਸੁਅਲ ਜਾਂ ਡੋਮੈਸਟਿਕ ਅਬਿਊਜ਼ ਦੇ ਸ਼ਿਕਾਰ ਹੋ ਜਾਂਦੇ ਆ, ਉਹਨਾਂ ਦੀ ਹੈਲਪ ਇੱਥੇ ਕੀਤੀ ਗਈ ਆ। ਤੇ ਦੋ ਹਜ਼ਾਰ ਪੱਚੀ ਦੇ ਵਿੱਚ ਇਹਦੇ ਵਿੱਚ ਕੀ ਕੀਤਾ ਇਹਨਾਂ ਨੇ, ਹੋਰ ਦਸ ਪਰਸੈਂਟ ਦੀ ਜਿਹੜੀ ਆ ਡਿਮਾ- ਜਿਹੜੀ ਇਨਕਰੀਜ਼ ਕਰ ਦਿੱਤੀ ਹੈ ਫੰਡ ਤੇ ਟੋਟਲ ਫੰਡਿੰਗ ਜਿਹੜੀ ਆ ਉਹ ਹੁਣ ਤਿੰਨ ਤਿੰਨ ਪੁਆਇੰਟ ਸੱਤ ਮਿਲੀਅਨ ਤੇ ਪਹੁੰਚ ਗਈ ਹੈ। ਸੋ ਇੱਕ ਕਿਸਮ ਦਾ ਇੱਕ ਚੰਗਾ ਹੀ ਕਦਮ ਹੈ। ਦੇਖੋ, ਸਰਕਾਰ ਜੋ ਚੰਗੇ ਕੰਮ ਕਰਦੇ ਚੰਗੇ ਕਰਦੇ ਆ।
ਬਿਲਕੁਲ।
ਸੋ ਕਿਉਂਕਿ ਇਹ ਜਿਹੜਾ ਬੱਚਿਆਂ ਦੇ, ਇਹ ਦੇਸ਼ ਦੀ ਇਹੀ ਇੱਕ ਬਿਊਟੀ ਆ ਵੀ ਇੱਥੇ ਬੱਚਿਆਂ ਦੀ, ਬਜ਼ੁਰਗਾਂ ਦੀ, ਜਾਨਵਰਾਂ ਦੀ ਬਹੁਤ ਜ਼ਿਆਦਾ ਕੇਅਰ ਕੀਤੀ ਜਾਂਦੀ।
ਦੇਖੋ, ਜੇ ਅਸੀਂ ਕਹਿੰਦੇ ਹਾਂ ਬੱਚੇ ਦੇਸ਼ ਦਾ ਭਵਿੱਖ ਨੇ, ਤੇ ਉਸ ਭਵਿੱਖ ਨੂੰ ਵਧੀਆ ਬਣਾਉਣ ਵਾਸਤੇ ਉਪਰਾਲੇ ਵੀ ਵਧੀਆ ਕੀਤੇ ਜਾਂਦੇ ਨੇ।
ਉਹੀ ਤਾਂ ਗੱਲ ਹੈ ਜੀ, ਕਿਉਂਕਿ ਬੱਚੇ ਅਗਰ ਦੇਖੋ ਕਈ ਕਈ ਗੱਲਾਂ ਐਸੀਆਂ ਹੁੰਦੀਆਂ, ਜਿਹੜੇ ਵੱਡੇ ਬੰਦੇ ਹੁੰਦੇ ਨਾ, ਉਹ ਉਹਨਾਂ ਦੇ ਉੱਪਰ ਕੋਈ ਹੋ ਵੀ ਜਾਵੇ, ਕੋਈ ਐਕਟੀਵਿਟੀ ਜਾਂ ਉਹਨਾਂ ਦੇ ਕੋਈ ਹਾਰਮ ਹੋ ਜਾਏ ਜਾਂ ਉਹਨਾਂ ਨੂੰ ਕੋਈ ਇੰਸੀਡੈਂਟ, ਉਹ ਛੇਤੀ ਬਾਹਰ ਦਿਮਾਗ ਚੋਂ ਨਿਕਲ ਜਾਂਦਾ।
ਹੂੰ ਹੂੰ
ਸੋ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਇੱਦਾਂ ਹੁੰਦਾ ਵੀ ਗੱਲ ਇਹ ਬੱਚਿਆਂ ਦਾ ਜਿਹੜਾ ਦਿਮਾਗ ਆ ਜਾਂ ਮਨ ਆ, ਉਹ ਕੱਚੀ ਕੱਚੀ ਮਿੱਟੀ ਦਾ ਘੜਾ ਹੁੰਦਾ, ਉਹਨੂੰ ਜੇ ਉਹਨੂੰ ਪਹਿਲਾਂ ਹੀ ਟੁੱਟ ਗਿਆ ਤਾਂ ਮੁੜ ਕੇ ਪੱਕਦਾ ਨਹੀਂ ਹੈਗਾ ਤੇ ਅੱਗੇ ਜ਼ਿੰਦਗੀ ਪੂਰੀ ਪਈ ਹੈ। ਇਸ ਲਈ ਉਹਨਾਂ ਨੂੰ ਕਈ ਫੈਮਿਲੀ ਦੇ ਵਿੱਚ ਇੱਦਾਂ ਦੀ ਗੱਲਾਂ ਹੋ ਜਾਂਦੀਆਂ, ਕੋਈ ਫੈਮਿਲੀ 'ਚ ਕੋਈ ਸੁਸਾਈਡ ਕਰ ਲੈਂਦਾ, ਕੋਈ ਡਰੱਗ ਐਡਿਕਟਡ ਹੁੰਦਾ, ਸੋ ਜਿਹੜਾ ਕਿ ਉਹਨਾਂ ਦੇ ਬੱਚਿਆਂ 'ਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ।
ਬਿਲਕੁਲ।
ਤਾਂ ਸਰਕਾਰ ਨੇ ਇਹਨਾਂ ਦੀ ਹੈਲਪ ਲਈ ਇਹ ਜਿਹੜੇ ਯੂਥ ਐਡਵੋਕੇਸੀ ਜਿਹੜੇ ਸੈਂਟਰ ਖੋਲ੍ਹੇ ਨੇ, ਤੇ ਹੁਣ ਉਹਨਾਂ ਦੇ ਵਿੱਚ ਕਿਉਂਕਿ ਲੱਗਿਆ ਉਹਨਾਂ ਨੂੰ ਵੀ ਲੋੜ ਆ ਹੋਰ ਮਨੀ ਦੀ, ਕਿਉਂਕਿ ਦਿਨੋਂ ਦਿਨ ਡਿਮਾਂਡ ਇਹਦੀ ਬੜੀ ਵੱਧਦੀ ਜਾ ਰਹੀ ਹੈ, ਕਿਉਂਕਿ ਜਿਸ ਹਿਸਾਬ ਨਾਲ ਜੌਬਸ ਜਾਂ ਇਨਫਲੇਸ਼ਨ ਜਾਂ ਹੋਰ ਰਹਿਣ ਸਹਿਣ ਦੀਆਂ ਚੀਜ਼ਾਂ ਜਿਹੜੀਆਂ ਔਖੀਆਂ ਹੁੰਦੀਆਂ ਜਾ ਰਹੀਆਂ ਨੇ, ਸਾਰੀ ਜਿਹੜੀ ਡਿਪਰੈਸ਼ਨ ਹੈ ਉਹ ਬੱਚਿਆਂ 'ਤੇ ਨਿਕਲਦੀ ਹੈ।
ਹੂੰ
ਸੋ ਇਹ ਕਹਿਣ ਦੇ ਨਾਲ ਇਹ ਇੱਕ ਚਲੋ ਵਧੀਆ ਕਦਮ ਹੈ, ਜਿਹਦੇ ਨਾਲ ਕਿ ਹੁਣ ਤਿੰਨ ਪੁਆਇੰਟ ਸੱਤ ਮਿਲੀਅਨ ਡਾਲਰ ਜਿਹੜਾ ਇੱਕ ਹੋ ਗਿਆ ਵਾ ਇੱਕ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਇਹਨਾਂ ਸੈਂਟਰਾਂ ਦੇ ਵਿੱਚ ਲਾਏ ਜਾਣੇ। ਇਹਨਾਂ ਵਿੱਚ ਇਕੱਲੇ ਐਡਮਿੰਟਨ ਨਹੀਂ, ਇਹਦੇ ਵਿੱਚ ਕੈਲਗਰੀ ਦੇ, ਫੋਰਟ ਮੈਕਮਰੀ, ਰੈੱਡ ਡੀਅਰ, ਹਰੇਕ ਸ਼ਹਿਰ ਵਿੱਚ ਖੁੱਲ੍ਹੇ ਨੇ, ਉਹਨਾਂ ਵਿੱਚ ਕੀਤਾ ਜਾਊਗਾ।
ਠੀਕ ਹੈ ਜੀ। ਤੇ alberta ਗਵਰਨਮੈਂਟ ਜਿਹੜੇ ਸਾਡੇ ਨੈਸ਼ਨਲ ਤੇ ਇੰਟਰਨੈਸ਼ਨਲ ਸਪੋਰਟਸ ਹੈਗੀ ਆ, ਤੇ ਇਹਨੂੰ ਸਪੋਰਟ ਕਰਨ ਲਈ ਕਹਿੰਦੇ ਹੁਣ ਹੋਰ ਗ੍ਰਾਂਟ ਦੇਣ ਲੱਗੀ ਹੈ।
ਬਿਲਕੁਲ ਜੀ, ਅਗਲੇ ਚਾਰ ਕੁ ਮਹੀਨਿਆਂ ਦੇ ਵਿੱਚ ਨਾ alberta ਦੇ ਵਿੱਚ ਬਹੁਤ ਸਾਰੇ ਨੈਸ਼ਨਲ ਤੇ ਇੰਟਰਨੈਸ਼ਨਲ ਸਪੋਰਟਿੰਗ ਇਵੈਂਟ ਹੋਣੇ ਆ ਜੀ, ਤੇ ਹੁਣ ਉਹਦੇ ਵਾਸਤੇ ਪੈਸਾ ਵੀ ਚਾਹੀਦਾ।
ਹੂੰ ਹੂੰ
ਸੋ ਇਸ ਕਰਕੇ alberta ਗੌਰਮੈਂਟ ਨੇ ਜੀ ਅੱਠ ਲੱਖ ਪਚਾਨਵੇਂ ਹਜ਼ਾਰ ਡਾਲਰ ਦੀ ਇੱਕ ਗ੍ਰਾਂਟ ਜਿਹੜੀ ਦਿੱਤੀ ਆ, ਵੀ ਜਿਹੜੀ ਕਿ ਉਹਨਾਂ ਆਰਗੇਨਾਈਜੇਸ਼ਨ ਨੂੰ, ਉਹਨਾਂ ਹੋਸਟਿੰਗ ਜਿਹੜੀ ਜਿਹੜੀਆਂ ਨੇ ਜਿਨ੍ਹਾਂ ਨੇ ਇਹ ਕੰਪੀਟੀਸ਼ਨ ਹੋਸਟ ਕਰਨੇ ਆ, ਉਹਨਾਂ ਨੂੰ ਮਿਲੂਗੀ। ਸੋ ਇੱਕ ਦੇਖੋ ਜੀ, ਇਹੀ ਹੁੰਦਾ ਵੀ ਆਪਾਂ ਖੇਲਾਂਗੇ, ਕਿਉਂਕਿ ਜਿਹੜੀ ਇੱਕ ਚੰਗਾ ਸਿਹਤਮੰਦ ਸਮਾਜ ਜਿਹੜਾ ਨਾ, ਉਹ ਖੇਲ ਕੂਦ ਕੇ, ਇਕੱਲੇ ਪੜ੍ਹ ਕੇ ਨਹੀਂ, ਨਾਲ ਖੇਲ ਖੇਲ ਕੂਦ ਕੇ ਹੁੰਦਾ, ਕਿਉਂਕਿ ਜਦੋਂ ਇੱਕ ਬੰਦਾ ਸਪੋਰਟਸ ਵਿੱਚ ਜਾਂਦਾ, ਉਹਦੇ ਨਾਲ ਉਹਦਾ ਤਣਾਅ ਘਟਦਾ, ਉਹਦੀ ਫੈਮਿਲੀ ਦੇ ਵਿੱਚ ਉਹਦਾ ਜਿਹੜੀ ਡਿਪਰੈਸ਼ਨ ਸਟਾਈਲ ਜਿਹੜਾ ਉਹ ਵੀ ਘਟ ਜਾਂਦਾ।
ਬਿਲਕੁਲ। ਨਹੀਂ, ਆਪਣੇ ਵੀ ਇਹ ਗੱਲ ਚੱਲਦੀ ਹੁੰਦੀ ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ, ਜਦੋਂ ਪੜ੍ਹਨ ਨੂੰ ਨਹੀਂ ਜੀ ਕਰਨਾ ਫਿਰ ਅਸੀਂ ਕਹਿਣਾ ਖੇਲੋਗੇ ਕੂਦੋਗੇ ਕਦੋਂ ਕੂਦੋਗੇ ਬਣੋਗੇ ਨਵਾਬ, ਪੜ੍ਹੋਗੇ ਲਿਖੋਗੇ ਹੋਗੇ ਖਰਾਬ।
ਹੂੰ ਉਹ ਫਿਰ ਪੁੱਠਾ ਕਰ ਦਿੰਦੇ ਸੀ ਨਾ, ਅਸਲ ਵਿੱਚ ਤਾਂ ਦੂਜੇ ਤਰ੍ਹਾਂ ਸੀਗਾ।
ਹਾਂਜੀ, ਅਸੀਂ ਹੁਣ ਆਪਣੇ
ਤੇ ਪਰ ਦੇਖੋ, ਜ਼ਿੰਦਗੀ ਦੇ ਵਿੱਚ ਖੇਡਣਾ ਵੀ ਜ਼ਰੂਰੀ ਆ, ਕਿਉਂਕਿ ਅੱਜ ਦੀ ਜ਼ਿੰਦਗੀ ਜੋ ਮਾਡਰਨ ਯੁੱਗ ਹੋ ਗਿਆ ਵਾ, ਇੱਕ ਬੰਦਾ ਜਿਹੜਾ ਇਲੈਕਟ੍ਰੋਨਿਕ ਡਿਵਾਈਸ ਦੇ ਨਾਲ ਚਿੰਬੜ ਗਿਆ ਹੈ, ਚੁੰਬਕ ਹੋ ਗਈ ਆ, ਚਾਹੇ ਉਹ ਫੋਨ ਆ, ਗੈਜਟ ਆ, ਗੇਮਸ ਨੇ ਬਹੁਤ ਆ ਗਈਆਂ ਅੱਗੇ ਤੋਂ ਅੱਗੇ, ਨਵੀਆਂ ਤੋਂ ਨਵੀਆਂ ਆਨਲਾਈਨ ਗੇਮ ਖੇਡਦੇ ਨੇ।
ਹਾਂਜੀ,
ਸੋ ਬੱਚਾ ਕੀ ਬਾਹਰ ਨਹੀਂ ਜਾਂਦਾ। ਸੋ ਇਸ ਕਰਕੇ ਇੱਕ ਵੀ ਇੱਕ ਚੰਗੀ ਆ, ਇੱਕ ਚੰਗਾ ਸ਼ਲਾਘਾਯੋਗ ਕਰਨਾ, ਕਿਉਂਕਿ ਅੱਗੇ ਤੋਂ ਜੇ ਹੁਣ ਨੈਸ਼ਨਲ ਤੇ ਇੰਟਰਨੈਸ਼ਨਲ ਸਪੋਰਟ ਜੇ alberta 'ਚ ਹੋਣੀ ਆ, ਤੇ ਉਹ ਸਾਡੀ ਇੱਜ਼ਤ ਵੀ ਬਣਨੀ ਚਾਹੀਦੀ ਆ ਨਾ, ਵੀ ਚੰਗਾ ਪ੍ਰੋਗਰਾਮ ਹੋਣਾ ਚਾਹੀਦਾ, ਉਹਦੇ ਵਾਸਤੇ ਫੰਡ ਦੀ ਲੋੜ ਆ।
ਬਿਲਕੁਲ।
ਤੇ ਅੱਛੀ ਗੱਲ ਆ ਕਿ ਆਪਣੇ alberta ਗਵਰਨਮੈਂਟ ਨੇ ਇਹ ਜਿਹੜੇ ਆ ਪੈਸੇ ਲਾਏ ਆ ਜੀ।
ਵੈਸੇ ਇੱਕ ਗੱਲ ਹੈਗੀ, ਜਿਹੜੀ ਪਿਛਲੀਆਂ ਦੋ ਤਿੰਨ ਖਬਰਾਂ ਕੀਤੀਆਂ, ਇਹ alberta ਗਵਰਨਮੈਂਟ ਨੇ ਆਪਣਾ ਅਕਸ ਸਾਫ਼ ਕਰਨ ਵਾਲੀਆਂ ਕੀਤੀਆਂ।
ਇਹ ਹੁਣ
ਪਿਛਲੇ ਪਿਛਲੇ ਦਿਨਾਂ ਤੋਂ ਜਿਹੜੀ ਜ਼ਿਆਦਾ ਕੁਛ ਯਾਨੀ ਕਿ ਜਿਹੜਾ ਅਕਸ ਖਰਾਬ ਹੋਇਆ ਸੀਗਾ, ਤੇ ਹੁਣ ਵਧੀਆ ਵਧੀਆ ਥੋੜ੍ਹੇ ਕੰਮ ਕਰਕੇ ਕਹਿੰਦੇ ਅਕਸ ਠੀਕ ਕਰ ਲਈ ਆਪਣੀ।
ਨਹੀਂ, ਮੈਂ ਅਕਸ ਦੇ ਵਿੱਚ ਚਲੋ ਥੋੜ੍ਹਾ ਜਿਹਾ ਦਾਗ ਵੀ ਲਾ ਹੀ ਦਿੰਦਾ। ਤੇ ਉਹ ਕਹਿੰਦੇ ਵੀ ਜਿੱਦਾਂ ਪਿਛਲੀ ਆਪਾਂ ਕੱਲ੍ਹ ਗੱਲ ਕੀਤੀ ਸੀ ਨਾ ਵੀ ਸੌ ਡਾਲਰ ਦੇ ਉੱਪਰ ਜਿਹੜੀ ਰਿਪੋਰਟ ਪਹਿਲਾਂ ਬੰਦ ਕੀਤੀ ਸੀ, ਤੇ ਪ੍ਰੀਮੀਅਰ ਸਾਹਿਬ ਨੂੰ ਅੱਜ ਪੁੱਛਿਆ ਗਿਆ, ਉਹ ਕਹਿੰਦੇ ਵੀ ਮੈਨੂੰ ਤਾਂ ਪਤਾ ਹੀ ਨਹੀਂ।
ਹਾਂਜੀ,
ਇਹ ਰੂਲ ਕਦੋਂ ਚੇਂਜ ਹੋ ਗਿਆ?
ਇਹ ਕੌਣ ਕਰ ਗਿਆ ਫਿਰ?
ਇਹ ਕੌਣ ਕਰ ਗਿਆ? ਕਹਿੰਦੇ ਮੈਨੂੰ ਜਿੱਦੇ ਪਤਾ ਲੱਗਾ ਮੈਂ ਵਾਪਸ, ਕਹਿੰਦੇ ਚੁੱਪ ਚਪੀਤੇ ਹੋ ਗਿਆ ਜੀ।
ਹਾਂ,
ਮ- ਇਹ ਦੇਖ ਲਓ, ਇੱਦਾਂ ਹੋ ਸਕਦਾ? ਤੁਸੀਂ ਇਹ ਦੱਸੋ ਮੈਨੂੰ, ਤੁਸੀਂ ਆਪ ਦੱਸੋ, ਇੱਦਾਂ ਹੋ ਸਕਦਾ ਬਈ?
ਦੇਖੋ ਮੇਰੀ ਗੱਲ ਤਾਂ ਤੇ ਬਾਕੀ ਉਹਨਾਂ ਨੂੰ ਇੰਨਾ ਧਿਆਨ ਰਹਿੰਦਾ ਹਰ ਗੱਲ ਦਾ।
ਹਾਂ, ਦੂਜੇ ਦੇਸ਼ਾਂ ਦੇ ਵਿੱਚ ਕਿਸੇ ਦੇ ਘਰ ਕੀ ਹੁੰਦਾ ਉਹ ਪਤਾ ਹੁੰਦਾ, ਤੇ ਆਪਣੇ ਪ੍ਰੋਵਿੰਸ ਦੇ ਵਿੱਚ ਐਡਾ ਵੱਡਾ ਰੂਲ ਚੇਂਜ ਹੋਵੇ ਤੇ ਉਹ ਕਹਿੰਦੇ ਮੈਨੂੰ ਇਹਦੇ ਬਾਰੇ ਪਤਾ ਨਹੀਂ ਸੀ ਤੇ ਆਪਾਂ ਇਹਨੂੰ ਇਸ ਕਰਕੇ ਇਹਨੂੰ ਵਾਪਸ ਕਰ।
ਹਾਂਜੀ, ਜਾਣੀ ਕਿਸੇ ਛੋਟੇ ਅਧਿਕਾਰੀ ਨੇ ਕਰਤਾ ਸੀ ਇਹਨੂੰ।
ਛੋਟੇ ਐਡਾ ਵੱਡਾ ਕੰਮ ਆ ਕਿ ਛੋਟੇ ਅਧਿਕਾਰੀ ਨੇ ਕਰਤਾ।
ਹਾਂਜੀ,
ਛੋਟੇ ਅਧਿਕਾਰੀ ਨੇ ਰੂਲ ਕੀ ਚੇਂਜ ਕੀਤਾ ਬਈ ਪ੍ਰੀਮੀਅਰ, ਮਿਨਿਸਟਰ, ਡਿਪਟੀ ਮਿਨਿਸਟਰ, ਉਹਨਾਂ ਦੇ ਪਾਰਲੀਮੈਂਟ ਸੈਕਟਰੀ, ਉਹਨਾਂ ਦੇ ਆ ਸੌ ਡਾਲਰ ਤੋਂ ਉੱਪਰ ਨਹੀਂ ਕਰਨਾ। ਜੇ ਛੋਟੇ ਬੰਦਾ ਕਰਦਾ ਤਾਂ ਕੋਈ ਛੋਟੇ ਮੋਟੇ ਵਾਲੇ ਕਰਦਾ।
ਤੇ ਹੁਣ ਇਹ ਤੇ ਜਾਂਚ ਹੋਊਗੀ ਜੀ ਕਿਹਨੇ ਕੀਤਾ ਸੀ ਇਹ?
ਜਾਂਚਾਂ ਤਾਂ ਪਹਿਲੀਆਂ ਵੀ ਚੱਲਦੀਆਂ, ਹਾਲੇ ਤਾਂ ਉਹ ਹੈਲਥ ਵਾਲੀ ਜਾਂਚ ਤਾਂ ਹੋਈ ਨਹੀਂ।
ਹੂੰ।
ਐਚ ਏ ਐਚ ਐਸ ਦੀ ਵੀ ਉਹਦੇ ਜਿਹੜੇ ਸੀ ਈ ਓ ਸੀ ਉਹਨਾਂ ਨੂੰ ਕਿਉਂ ਕੱਢਿਆ ਗਿਆ ਤੇ ਉਹ ਹੈਲਥ ਮਿਨਿਸਟਰ ਦਾ ਕੀ ਹੋਇਆ, ਉਹਦਾ ਕੁਝ ਨਹੀਂ ਪਤਾ ਲੱਗਿਆ, ਠੰਡੇ ਬਸਤੇ ਤੇ ਪੈ ਗਿਆ।
ਹਾਂਜੀ,
ਤੇ ਇਦਾਂ ਦਾ ਕਈ ਜਾਂਚਾਂ ਪਹਿਲਾਂ ਚੱਲਦੀਆਂ ਆ ਰਹੀਆਂ ਕੈਨੀ ਸਾਹਿਬ ਦੇ ਟਾਈਮ ਤੋਂ, ਉਹ ਹਾਲੇ ਤੱਕ ਚੱਲੀ ਜਾ ਰਹੀਆਂ। ਜਾਂਚ ਇੱਕ ਖਤਮ ਹੋਈ, ਉਹਦੇ ਕਹਿੰਦੇ ਇਹ ਨਹੀਂ ਠੀਕ ਨਹੀਂ ਹੈਗਾ, ਨਵੀਂ ਜਾਂਚ ਕਰਾਂਗੇ।
ਠੀਕ ਠੀਕ।
ਤੇ ਜਾਂਚਾਂ ਜਾਂਚਾਂ ਦੀ ਗੱਲ ਨਹੀਂ, ਉਹ ਤਰੀਕ ਪੈ ਤਾਰੀਖ ਜਿਹੜੀ ਉਹ ਸਨੀ ਦਿਓਲ ਨੇ ਕਿਹਾ ਸੀ ਨਾ, ਉਹ ਚੱਲਦਾ ਪਿਆ ਕੰਮ।
ਹਾਂਜੀ, ਤੇ ਇੱਕ ਸਪਰੂਸ ਗਰੁੱਪ ਦੇ ਵਿੱਚ ਇੱਕ ਅੱਸੀ ਸਾਲਾ ਬੰਦੇ ਦੀ ਭਾਲ ਕੀਤੀ ਜਾ ਰਹੀ ਹੈ ਜੀ, ਇਹ ਬੰਦਾ ਗਵਾਚ ਗਿਆ ਘਰੋਂ ਜਾਂ ਕੀ ਹੋ ਗਿਆ?
ਬਿਲਕੁਲ ਜੀ, ਇਹ ਗਵਾਚਣ ਵਾਲਾ ਹੀ ਕੰਮ ਕਰਦਾ ਵੈਸੇ।
ਅੱਛਾ ਜੀ।
ਆਪਾਂ ਤਾਂ ਜਿੱਦਾਂ ਕੱਲ੍ਹ ਖਬਰ ਕੀਤੀ ਸੀ, ਇੱਕ ਅਠਾਈ ਸਾਲਾ ਨੌਜਵਾਨ ਦੀ ਭਾਲ ਚੱਲ ਰਹੀ ਹੈ ਜੀ ਸੈਕਸੁਅਲ ਅਬਿਊਜ਼ ਦੇ ਵਿੱਚ, ਇਹ ਅੱਸੀ ਸਾਲਾਂ ਦੀ ਵੀ ਉਸੇ ਚੱਕਰ 'ਚ ਚੱਲ ਰਹੀ ਹੈ ਜੀ।
ਅੱਛਾ ਜੀ।
ਇਹਨੇ ਅਠਾਰਾਂ ਜੁਲਾਈ ਨੂੰ ਇਹ ਕਾਂਡ ਕੀਤਾ ਤੇ ਹੁਣ ਉਹ ਲੱਭ ਨਹੀਂ ਰਿਹਾ, ਤੇ ਉਹਦਾ ਸਕੈਚ ਜਾਰੀ ਕਰਕੇ ਪੁਲਿਸ ਨੇ ਜਿਹੜੀ ਲੋਕਾਂ ਕੋਲੋਂ ਮਦਦ ਮੰਗੀ ਆ ਵੀ ਦੇਖ ਲਓ, ਇਹਦੀ ਹਾਈਟ ਜਿਹੜੀ ਆ ਪੰਜ ਫੁੱਟ ਦਸ ਇੰਚ ਤੋਂ ਛੇ ਇੰਚ ਦੇ ਵਿੱਚ ਆ, ਛੇ ਫੁੱਟ ਦੇ ਵਿੱਚ ਆ, ਤੇ ਉਸ ਦਿਨ ਇਹਨੇ ਨੀਲੀ ਜੀਨ ਪਾਈ ਸੀ, ਤੇ ਕਹਿਣ ਦਾ ਮਤਲਬ ਅੱਸੀ ਸਾਲ ਦੀ ਏਜ ਤਕਰੀਬਨ ਉਹਦੀ ਹੈਗੀ ਆ, ਤੇ ਕੰਮ ਦੇਖ ਲਓ।
ਹਾਂ ਹਾਂ। ਸਾਡਾ ਸਾਡਾ ਸਮਾਜ ਕਿੱਧਰ ਨੂੰ ਤੁਰ ਪਿਆ ਜੀ?
ਇਹ ਸਮਾਜ ਦਾ ਹੁਣ ਸਮਝ ਨਹੀਂ ਲੱਗਣਾ ਵੀ ਸਮਾਜ ਕਹਿੰਦੇ ਸੋਸ਼ਲ ਐਨੀਮਲ ਆ ਇਨਸਾਨ, ਇਹ ਤਾਂ ਐਨੀਮਲ ਵਾਲਾ ਕੰਮ ਹੋ ਗਿਆ, ਸੋਸ਼ਲ ਵਾਲੇ ਤਾਂ ਗੱਲ ਹੀ ਨਹੀਂ ਬਚੀ।
ਹੂੰ
ਅੱਸੀ ਸਾਲ ਦੀ ਏਜ ਦੇ ਵਿੱਚ ਜਿੱਥੇ ਕਿ ਆਮ ਤੌਰ ਤੇ ਲੋਕ ਪਰਮਾਤਮਾ ਨੂੰ ਯਾਦ ਕਰਦੇ ਆ ਵੀ ਚਲੋ ਪਤਾ ਨਹੀਂ ਪਰਮਾਤਮਾ ਨਾਲ ਮੇਲ ਕਦੋਂ ਹੋ ਜਾਣਾ, ਤੇ ਇਹ ਕਿਹੜੇ ਚੱਕਰਾਂ 'ਚ ਪਏ?
ਹੂੰ
ਹਲੇ ਸੋਲਾਂ, ਸਤਾਰਾਂ, ਅਠਾਰਾਂ, ਵੀਹ, ਤੀਹ ਸਾਲ ਵਾਲੇ ਬੰਦਾ ਵੀ ਕੋਈ ਇਦਾਂ ਦਾ ਪੁੱਠਾ ਕੰਮ ਕਰਦਾ ਤੇ ਉਹਨੂੰ ਜਸਟੀਫਾਈ ਤਾਂ ਨਹੀਂ ਕੀਤਾ ਜਾ ਸਕਦਾ, ਪਰ ਚਲੋ ਫੇਰ ਵੀ ਕਹਿ ਸਕਦਾ ਵੀ ਉਹਦੀ ਉਮਰ ਨਿਆਣੀ, ਪਰ ਇਹ ਹੁਣ ਕੀ ਹੈ?
ਹੂੰ।
ਇਹ ਤਾਂ ਕਮਾਲ ਕਰਤੀ।
ਬਿਲਕੁਲ ਜੀ। ਤੇ ਆਪਣੇ ਕੈਲਗਰੀ ਦੇ ਵਿੱਚ ਇੱਕ ਨਸ਼ਾ ਛੁਡਾਊ ਹੋਰ ਸੈਂਟਰ ਖੋਲ੍ਹਣ ਲੱਗਿਆ ਜੀ।
ਬਿਲਕੁਲ ਜੀ ਬਿਲਕੁਲ, ਇਹ ਹੁਣ ਦੇਖ ਲਓ ਜੀ ਇਹੀ ਕੰਮ ਚੱਲਣਾ ਇੱਥੇ ਹੁਣ। ਪਹਿਲਾਂ ਨਸ਼ੇ ਲਵਾਊ ਸੈਂਟਰ ਸੀ, ਫਿਰ ਉਹ ਨਸ਼ਾ ਛੁਡਾਊ ਸੈਂਟਰ ਸ਼ੁਰੂ ਹੋ ਗਏ।
ਹੂੰ
ਹੁਣ ਇਹ ਸੈਂਟਰ ਵਿੱਚ ਬਿਲਕੁਲ ਜੀ ਇਹ ਚੁਹੱਤਰ ਬੈੱਡ ਦਾ ਖੁੱਲਿਆ ਜੀ, ਤੇ ਜਿਹਦੇ ਵਿੱਚ ਕਹਿੰਦੇ ਵੀ ਹੁਣ ਤੱਕ ਤਿੰਨ ਸੌ ਕੁ ਬੰਦਿਆਂ ਦਾ ਨਸ਼ਾ ਛੁਡਾ ਚੁੱਕੇ ਨੇ, ਅੱਜ ਤੱਕ ਹੋ ਚੁੱਕਾ। ਕੋਈ ਚੌਥਾ ਸੈਂਟਰ ਇਹ ਖੁੱਲਿਆ, ਟੋਟਲ ਗਿਆਰਾਂ ਸੈਂਟਰ ਖੋਲ੍ਹਣੇ ਆ, ਨੌ ਮਿਲੀਅਨ ਡਾਲਰ ਵੀ ਤੇ ਲਾਣਾ।
ਹੂੰ।
ਇਹ ਪਿਛਲੇ ਸਾਲ ਹੀ ਸਰਕਾਰ ਨੇ ਇੱਕ ਰੂਲ ਬਣਾਇਆ ਸੀ ਵੀ ਜਿਹੜੇ ਲੋਕ ਨਸ਼ਾ ਕਰਦੇ ਨੇ ਉਹਨਾਂ ਨੂੰ ਉਹਨਾਂ ਦੀ ਮਰਜ਼ੀ ਤੋਂ ਖਿਲਾਫ ਵੀ ਆਪਾਂ ਕਰਾ ਸਕਦੇ।
ਦੇਖ ਲਓ ਜੀ ਸਰਕਾਰਾਂ ਦੇ ਕੰਮ, ਕਦੀ ਸਰਕਾਰਾਂ ਨਸ਼ਾ ਦੇ ਕੇ ਵੋਟਾਂ ਲੈ ਲੈਂਦੀ ਆ, ਕਦੀ ਨਸ਼ਾ ਛੁਡਾ ਕੇ ਵੋਟਾਂ ਲੈ ਲੈਂਦੀ ਆ।
ਕਈ ਛੁਡਾ ਕੇ, ਕਦੀ ਛੁਡਾ ਕੇ ਵੋਟਾਂ ਲੈ ਲੈਂਦੇ ਆ। ਵੋਟ ਉਹਨਾਂ ਦਾ ਕੰਮ ਆ ਮੇਨ ਵੋਟਾਂ ਲੈਣਾ।
ਬਿਲਕੁਲ।
ਉਹ ਕਹਿੰਦੇ ਵੋਟਾਂ ਸਾਨੂੰ ਚਾਹੀਦੀਆਂ ਵੋਟਾਂ, ਨਸ਼ਾ ਛੁਡਾ ਲਓ ਚਾਹੇ ਨਸ਼ਾ ਛੁਡਾਓ।
ਤੇ ਇਸ ਕਰਕੇ ਜਿਹੜੇ ਪੋਲੀਟੀਸ਼ੀਅਨ ਹੁੰਦੇ ਨੇ, ਇੱਕ ਨਾ ਠੱਗ ਹੁੰਦਾ, ਇਹ ਮਹਾ ਠੱਗ ਨੇ।
ਇਹ ਮਹਾ ਠੱਗ ਨੇ। ਸੋ ਉਹੀ ਗੱਲ ਨਾ, ਪਹਿਲਾਂ ਨਸ਼ੇ ਲਾ ਕੇ ਪਹਿਲਾਂ ਲੀਗਲ ਕਰ ਲਓ, ਫਿਰ ਉਹਨੂੰ ਇਲੀਗਲ ਕਰ ਲਓ, ਤੇ ਇੱਦਾਂ ਹੀ ਚੱਲੀ ਜਾਣਾ ਕੰਮ ਦੁਨੀਆ ਦਾ।
ਹਾਂਜੀ, ਬਿਲਕੁਲ ਜੀ।
ਤੇ ਆਪਣੇ ਹੁਣ ਕਹਿੰਦੇ ਜ- ਸਕੂਲ ਖੁੱਲ੍ਹਣ ਲੱਗੇ ਬੱਚਿਆਂ ਦੇ, ਤੇ ਜਿਹੜੀ ਟੀਚਰ ਐਸੋਸੀਏਸ਼ਨ ਦੀ ਜਿਹੜੀ ਸਟ੍ਰਾਈਕ ਸੀ, ਕਹਿੰਦੇ ਉਹ ਮੁੜ ਕੇ ਫਿਰ ਉਹਦੀ ਗੱਲਬਾਤ ਹੋਣ ਲੱਗ ਪਈ ਜੀ।
ਬਿਲਕੁਲ ਜੀ, ਇਹ ਐਕਚੁਅਲੀ ਕਾਫੀ ਚਿਰ ਪਹਿਲਾਂ ਹੀ ਉਹਨਾਂ ਨੇ ਜਿਹੜੀ ਵੋਟਾਂ ਨਾ ਇਹ ਪਾ ਕੇ ਇਹਨੂੰ ਸਟ੍ਰਾਈਕ ਨੂੰ ਮੈਂਡੇਟ ਦੇ ਦਿੱਤਾ ਹੈ, ਤੇ ਉਹ ਜਿਹੜਾ ਕਦੀ ਵੀ ਕੋਈ ਵੋਟਾਂ ਦਾ ਸਟ੍ਰਾਈਕ ਦਾ ਮੈਂਡੇਟ ਹੁੰਦਾ, ਉਹ ਇੱਕ ਸੌ ਵੀਹ ਦਿਨ ਦੇ ਲਈ ਕਾਇਮ ਹੁੰਦਾ।
ਹੂੰ ਹੂੰ।
ਹੁਣ ਕਹਿੰਦੇ ਜਿੱਦਾਂ ਜਿੱਦਾਂ, ਕਿਉਂਕਿ ਉਹਨਾਂ ਨੇ ਸਟ੍ਰਾਈਕ ਵੀ ਉਸ ਉਸ ਵੇਲੇ ਕਰਨੀ ਨਾ, ਦੇਖੋ ਵਰਕਰ ਵੀ ਉਸ ਵੇਲੇ
ਨਹੀਂ ਨਹੀਂ, ਦੇਖੋ ਜੇ ਹੁਣ ਕਿ ਸਕੂਲ ਖੁੱਲ੍ਹਣੇ ਆ, ਫਿਰ ਜੇ ਸਰਕਾਰਾਂ ਸੁਹਿਰਦ ਹੋਣ ਜਾਂ ਇਹਨਾਂ ਨੇ ਕਿਉਂ ਨਹੀਂ ਹੁਣ ਇਹਨਾਂ ਇਸ ਟਾਈਮ 'ਚ ਗੱਲ ਕੀਤੀ?
ਹੁਣ ਗੱਲ ਨਹੀਂ ਕਰਨੀ, ਜਿਹੜੇ ਸਕੂਲ ਖੋਲ੍ਹਣੇ ਆ ਉਦੋਂ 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 ਦੇਖੋ ਜਿਹੜੇ ਟੀਚਰ ਵੀ ਸਹੀ ਨੇ ਆਪਣੀ ਜਗ੍ਹਾ ਤੇ, ਜੇ ਪਹਿਲਾਂ ਸਟ੍ਰਾਈਕ ਕਰਕੇ ਬਹਿ ਜਾਣ ਕਿਸੇ ਨੇ ਕੀ ਪੁੱਛਣਾ, ਹੁਣ ਤਾਂ ਹੁਣੇ ਪੁੱਛਣਗੇ।
ਬਿਲਕੁਲ।
ਤੇ ਹੁਣ ਉਹ ਕਹਿੰਦੇ ਵੀ ਉਹਨੇ ਚੁਰਾਨਵੇਂ ਪੁਆਇੰਟ ਪੰਜ ਪਰਸੈਂਟ ਜਿਹੜੀ ਫੇਵਰ 'ਚ ਕਿਹਾ ਸਟ੍ਰਾਈਕ ਤੇ, ਉਹ ਉਹ ਵੀ ਹੋ ਸਕਦੀ ਹੈ ਅਗਰ ਗੱਲ ਨਾ ਹੋਵੇ।
ਅੱਛਾ, ਉਹੀ ਕੰਮ ਹੋ ਜਾਣਾ ਤੇ ਹੁਣ ਉੱਧਰੋਂ ਦੀ ਅੱਗੇ ਮੌਸਮ ਠੰਡਾ ਸ਼ੁਰੂ ਹੋ ਜਾਣਾ, ਉਹ ਵਿਚਾਰੇ ਫੇਰ ਆ ਆ ਕੇ ਠੰਡ 'ਚ ਬਹਿ ਜਾਣਗੇ।
ਦੇਖੋ ਜੀ ਕੀ ਹੁੰਦਾ ਹੁਣ, ਪਹਿਲਾਂ ਤਾਂ ਸਕੂਲ ਸਪੋਰਟ ਸਟਾਫ ਵਾਲੇ ਕਾਫੀ ਚਿਰ ਰਹੇ ਨੇ, ਏਅਰ ਕੈਨੇਡਾ, ਕੈਨੇਡਾ ਪੋਸਟ ਹਲੇ ਤੱਕ ਲਾਈਨ 'ਚ ਲੱਗਾ ਹੈ, ਤੇ ਇੱਧਰ ਵੀ ਇਹ ਕੰਮ ਜਿਹੜਾ ਸ਼ੁਰੂ ਹੋਣ ਵਾਲਾ ਹੀ ਹੈ ਜੀ, ਬਸ ਤਿਆਰ ਹੀ ਹੈ।
ਜਾਂ ਬਿਲਕੁਲ ਜੀ। ਤੇ ਜਿਹੜੀ ਆਪਣੀ ਟੈਰਿਫ ਵਾਰ ਚੱਲ ਰਹੀ ਆ ਅਮਰੀਕਾ ਦੇ ਨਾਲ, ਤੇ ਜਿਹੜੀ ਆਪਣੀ ਆਪਣੀ ਜਿਹੜੀ ਸ਼ਰਾਬ ਸੀ ਕਿਊਬਕ ਦੇ ਵਿੱਚ ਕਹਿੰਦੇ ਜਿਹੜੀ ਪਈ ਸੀਗੀ, ਤੇ ਉਹ ਵੇਚੀ ਨਹੀਂ, ਤੇ ਹੁਣ ਕਹਿੰਦੇ ਉਹ ਐਕਸਪਾਇਰ ਹੋਣ ਲੱਗੀ ਆ।
ਹਾਂਜੀ ਬਿਲਕੁਲ। ਦੇਖੋ ਜੀ, ਹੁਣ ਪਹਿਲਾਂ ਤਾਂ ਇਹੀ ਤਾਂ ਮੈਨੂੰ ਗੱਲ ਨਹੀਂ ਸਮਝ ਲੱਗਦੀ ਵੀ ਲੜਾਈ ਸਰਕਾਰਾਂ
ਜਿਹੜਾ ਜਿਹੜਾ ਪੈਸੇ ਅਸੀਂ ਬਾਈ ਕੀਤੀ ਆ, ਤਾਂ ਉਹ ਕਿਹਦੇ ਸਿਰ ਪੈਣੀ ਆ ਹੁਣ?
ਉਹ ਪਬਲਿਕ, ਦੇਖੋ ਇਹ ਕਿਊਬਿਕ ਦੀ ਜਿਹੜੀ ਜਿਹੜੀ ਉਹਨਾਂ ਦੀ ਪਬਲਿਕ ਜਿਹੜੀ ਜਿਹੜੀ ਲਿਕਰ ਸਟੋਰ ਆ, ਉਹਨਾਂ ਨੇ ਇਹ ਕੀਤਾ ਵੀ ਉਹ ਸ਼ਰਾਬ ਚੱਕ ਕੇ ਸੰਤਾਲੀ ਮਿਲੀਅਨ ਡਾਲਰ ਦੀ ਸ਼ਰਾਬ ਸਟੋਰ ਕਰਤੀ ਵੀ ਆਪਾਂ ਨਹੀਂ ਵੇਚਣੀ, ਵੀ ਕਦੀ ਤਾਂ ਤੁਸੀਂ ਵੇਚਣੀ ਹੈ।
ਹੂੰ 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 ਹੂੰ।
ਇਹਨਾਂ ਨੂੰ ਇਹ ਚਾਹੀਦਾ ਵੀ ਤੁਸੀਂ ਨਵੀਂ ਨਾ ਖਰੀਦਦੇ, ਪੁਰਾਣੀ ਤਾਂ ਵੇਚ ਦਿੰਦੇ।
ਬਿਲਕੁਲ
ਹੁਣ ਕੀ ਹੋ ਗਿਆ, ਉਹਦੇ ਵਿੱਚੋਂ ਤਿੰਨ ਲੱਖ ਡਾਲਰ ਦੀ ਕਹਿੰਦੇ ਸ਼ਰਾਬ ਜਿਹੜੀ ਉਹ ਐਕਸਪਾਇਰ ਹੋ ਚੱਲੀ।
ਠੀਕ।
ਸ਼ਰਾਬ ਜਾਂ ਸ਼ਰਾਬ ਦਾ ਸ਼ਰਾਬ ਤਾਂ ਕਹਿੰਦੇ ਹੁੰਦੇ ਕਦੀ ਐਕਸਪਾਇਰ ਨਹੀਂ ਹੁੰਦੀ, ਸ਼ਰਾਬ ਦੇ ਕੋਈ ਪ੍ਰੋਡਕਟ ਹੋਣਗੇ।
ਹਾਂਜੀ, ਵਾਈਨ ਜਾਂ ਜੋ ਵੀ ਟੌਪ ਤੋਂ ਹੁਣ।
ਹਾਂ, ਉਹ ਹੁਣ ਕਹਿੰਦੇ ਖਰਾਬ ਹੋ ਗਈ ਜੀ ਸੰਤਾਲੀ ਮਿਲੀਅਨ ਦੇ ਵਿੱਚੋਂ। ਪਤਾ ਇਹਨਾਂ ਦਾ ਇਹਨਾਂ ਦਾ ਤਰਕ ਕੀ ਆ?
ਹਾਂ, ਲੇਕਿਨ ਆਪਣੇ ਕਹਿੰਦੇ ਹੁੰਦੇ ਜਿੰਨੀ ਜ਼ਿਆਦਾ ਪੁਰਾਣੀ ਉਨੀ ਜ਼ਿਆਦਾ ਵਧੀਆ।
ਇਹ ਤੇ ਇੱਕ ਪਰਸੈਂਟ ਵੀ ਨਹੀਂ ਹੈਗਾ। ਇਹ ਹੁਣ ਉਹ ਐਕਚੁਅਲੀ ਉਹਦੇ ਮੈਂ ਉਹੀ ਕਿਹਾ ਵੀ ਬਿਲਕੁਲ ਲਿਕਰ ਨਹੀਂ ਹੋਣੀ, ਜਿਹੜੇ ਉਹਦੇ ਪ੍ਰੋਡਕਟ ਹੁੰਦੇ, ਜਿੱਦਾਂ ਤੁਸੀਂ ਜਿੱਦਾਂ ਵਾਈਨ ਹੋਈ ਜਾਂ ਕੁਝ ਹੋਰ ਹੋਈ ਜਾਂ ਬੀਅਰ ਕੋਈ ਹੋਊਗਾ ਕੁਛ, ਹੁਣ ਕੁਛ ਨਾ ਕੁਛ ਐਕਸਪਾਇਰੀ ਡੇਟ ਜਿਹੜੀ ਹੋਈ ਆ, ਇਹ ਵੀ ਕਿਸੇ ਮੈਨੂੰ ਲੱਗਦਾ ਕਿਸੇ ਦਰਸ਼ਕ ਨੂੰ ਜਾਂ ਕਿਸੇ ਐਕਸਪਰਟ ਨੂੰ ਬੁਲਾਉਣਾ ਪਊਗਾ ਵੀ ਕਿਹੜੀ ਚੀਜ਼ ਐਕਸਪਾਇਰ ਹੁੰਦੀ।
ਹਾਂ,
ਵੈਸੇ ਸੁਣਿਆ ਤੇ ਸੀ ਵੀ ਸ਼ਰਾਬ ਕਦੀ ਐਕਸਪਾਇਰ ਨਹੀਂ ਹੁੰਦੀ,
ਜੇ ਆਖੋ ਕਿ ਆਪਾਂ ਹੁਣ ਇਸ ਲਾਈਨ ਦੇ ਹੈ ਨਹੀਂ, ਜਾਂ ਕੋਈ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਵੀ ਕਿਹੜੀ ਚੀਜ਼ ਕਿਹੜੀ ਐਕਸਪਾਇਰ ਹੁੰਦੀ ਆ।
ਹਾਂਜੀ, ਤੇ ਇਹਦਾ ਸਾਡੀ ਵੀ ਨੌਲੇਜ 'ਚ ਵਾਧਾ ਹੋ ਜਾਊਗਾ ਥੋੜ੍ਹਾ ਜਿਹਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਅੱਜ ਆਪਣੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੇ ਸਾਹਿਬ ਤੇ ਆਪਣੇ ਡੋਨਲਡ ਟਰੰਪ ਸਾਹਿਬ ਦੀ ਕਹਿੰਦੇ ਗੱਲਬਾਤ ਹੋਈ ਹੈ ਜੀ, ਤੇ ਕਿਸ ਮਾਹੌਲ 'ਚ ਹੋਈ ਹੈ ਤੇ ਕਿੱਦਾਂ ਦੀ ਗੱਲਬਾਤ ਹੋਈ ਹੈ ਜੀ, ਕਿਸ ਬਾਰੇ ਹੋਈ ਹੈ?
ਦੇਖੋ ਜੀ, ਗੱਲ ਗੱਲਬਾਤ ਹੋਣ ਤੋਂ ਬਾਅਦ ਤਾਂ ਜਵਾਬ ਸਕਾ ਇਹੀ ਹੁੰਦਾ ਨਾ, ਬਹੁਤ ਸਕਾਰਾਤਮਕ ਵੇ ਨਾ ਹੋਈ, ਉਹਦਾ ਰਿਜ਼ਲਟ ਕੋਈ ਨਿਕਲੇ ਨਾ ਨਿਕਲੇ ਉਹਦਾ ਕੋਈ ਮਤਲਬ ਨਹੀਂ ਹੈ।
ਯਾਨੀ ਜਦੋਂ ਇਹ ਲੀਡਰ ਕਹਿ ਦੇਣਾ ਜੀ ਸਾਡੀ ਗੱਲਬਾਤ ਬੜੇ ਸੁਖਾਵੇਂ ਮਾਹੌਲ 'ਚ ਹੋਈ ਹੈ, ਇਹਦਾ ਮਤਲਬ ਕਿਸੇ ਗੱਲ ਕਿਸੇ ਕੰਡੇ ਲੱਗੀ ਨਹੀਂ।
ਔਖਾ ਹੀ ਹੈ, ਕਿਸੇ ਕੰਡੇ ਲੱਗੇ ਨਹੀਂ, ਮਾਹੌਲ ਹੀ ਸੁਖਾਵਾਂ ਸੀਗਾ, ਗੱਲ ਗੁੱਲ ਨਹੀਂ ਕਿਸੇ ਕੰਡੇ ਕੰਡੇ ਲੱਗੀ।
ਹਾਂਜੀ ਹਾਂਜੀ।
ਸੋ ਹੁਣ ਇਹਦੇ ਵਿੱਚ ਹੁਣ ਇਹ ਕਹਿੰਦੇ ਆ ਵੀ ਇਹ ਮੀਟਿੰਗ ਹੋਈ ਆ ਤੇ ਇੱਕ ਅਗਸਤ ਤੋਂ ਬਾਅਦ ਜਿਹੜਾ ਵਾਧਾ ਹੋਇਆ ਉਸ ਤੋਂ ਬਾਅਦ ਪਹਿਲੀ ਵਾਰ ਹੋਈ ਆ, ਤੇ ਅਗਲੀ ਵਾਰ ਫੇਰ ਕਹਿੰਦੇ ਗੱਲ ਕਰਾਂਗੇ, ਤੇ ਮੀਟਿੰਗ ਬੜੀ ਸਕਾਰਾਤਮਕ ਹੋਈ।
ਹੂੰ ਹੂੰ। ਤੇ ਚਲੋ ਜਾਣੀ ਕਿ ਸਕਾਰਾਤਮਕ ਇਹੀ ਕਹਿ ਸਕਦੇ ਹਾਂ ਬਈ ਜਿੱਦਾਂ ਇਹ ਨਹੀਂ ਗਾਲਾਂ ਕੱਢ ਕੇ ਨਹੀਂ ਭੱਜੇ, ਯਾਨੀ ਅਗਲੀ ਵਾਰ ਮਿਲਣ ਜੋਗੇ ਰਹਿ ਗਏ ਆ।
ਹਾਂ, ਬਸ ਲਾਭਾ ਨਹੀਂ ਹੋਈ ਇੱਕ ਦੂਜੇ ਦੀ, ਅਗਲੀ ਵਾਰ ਮਿਲਣ ਜੋਗੇ ਮੀਟਿੰਗ ਕਰ ਜੋਗੇ ਰਹਿ ਗਏ। ਮੈਂ ਬਿਲਕੁਲ ਤੁਸੀਂ ਸਹੀ ਪਛਾਣਿਆ, ਇਦਾਂ ਹੀ ਕੁਝ ਹੋਇਆ ਵਾ ਤੇ ਬੈਠੇ ਸਕਾਰਾਤਮਕ ਹੈ ਜੀ, ਇਦਾਂ ਨਹੀਂ ਹੋਇਆ।
ਹਾਂਜੀ, ਚਲੋ ਚਲੋ ਇੱਦਾਂ ਦੇ ਮਾਹੌਲ ਦੇ ਵਿੱਚ ਹੋ ਸਕਦਾ ਇੱਕ ਦਿਨ ਉਹ ਆਵੇ ਜਿਹਦਾ ਮਾਹੌਲ ਵਾਕਿਆ ਹੀ ਵਧੀਆ ਬਣ ਜਾਵੇ।
ਬਾਕੀ ਵਧੀਆ ਹੋ ਜਾਵੇ, ਪਤਾ ਲੱਗੇ ਵੀ ਬਿਲਕੁਲ ਸੈੱਟ ਆ ਜੀ।
ਹਾਂਜੀ। ਤੇ ਆਪਣੇ ਜਿਸ ਜਿਸ ਤਰ੍ਹਾਂ ਆਪਣੇ ਚਾਈਨਾ ਨੇ ਵੀ ਆਪਣੇ ਕਨੋਲਾ ਆਇਲ ਦੇ ਉੱਤੇ ਟੈਰਿਫ ਲਾਇਆ ਸੀਗਾ ਜੀ, ਤੇ ਕਹਿੰਦੇ ਹੁਣ ਜਿਹੜੇ ਸਸਕੈਚੁਅਨ ਦੇ ਪ੍ਰੀਮੀਅਰ ਹੈਗੇ ਆ ਤੇ ਹੁਣ ਇਹ ਚਾਈਨਾ ਜਾ ਰਹੇ ਨੇ ਮਿਲਣ ਵਾਸਤੇ ਉਹਨਾਂ ਨੂੰ।
ਬਿਲਕੁਲ ਜੀ, ਉਹਨਾਂ ਨੇ ਫੈਡਰਲ ਗਵਰਨਮੈਂਟ ਨਾਲ ਗੱਲ ਕੀਤੀ ਹੈ ਵੀ ਮੈਨੂੰ ਦਿੱਤਾ ਜਾਵੇ, ਆਗਿਆ ਦਿੱਤੀ ਜਾਵੇ, ਕਿਉਂਕਿ ਇਦਾਂ ਨਹੀਂ ਇਕੱਲੇ ਨਹੀਂ ਜਾ ਸਕਦੇ ਨਾ ਵੀ ਇੰਟਰਨੈਸ਼ਨਲ ਟ੍ਰੇਡ ਜਿਹੜਾ ਹੈ ਉਹ ਫੈਡਰਲ ਗਵਰਨਮੈਂਟ ਦਾ, ਕਿਉਂਕਿ ਚਾਈਨਾ ਨੇ ਕੀ ਆ ਵੀ ਕੈਨੇਡਾ ਦੇ ਉੱਪਰ ਛਿਹੱਤਰ ਪਰਸੈਂਟ ਜਿਹੜਾ ਐਂਟੀ ਡੰਪਿੰਗ ਡਿਊਟੀ ਲਾਈ ਆ।
ਹਾਂ ਹਾਂ। ਹੂੰ ਹੂੰ।
ਉਹਨਾਂ ਨੇ ਇਲਜ਼ਾਮ ਲਾਇਆ ਵੀ ਕੈਨੇਡਾ ਵਾਲੇ ਸਬਸਿਡੀਆਂ ਦੇ ਕੇ ਆਪਣਾ ਕਨੋਲਾ ਆਇਲ ਜਿਹੜਾ ਸਾਡੇ ਦੇਸ਼ ਵਿੱਚ ਡੰਪ ਕਰ ਰਹੇ ਨੇ, ਵਾਧੂ ਮਤਲਬ ਭੇਜ ਰਹੇ ਨੇ ਲੋਕਾਂ ਨੂੰ, ਮਤਲਬ ਕਹਿਣ ਦੇ ਮਤਲਬ ਉਤਸ਼ਾਹਿਤ ਕਰਦੇ ਨੇ ਵੱਧ ਤੋਂ ਵੱਧ ਸਬਸਿਡੀਆਂ ਦੇ ਕੇ ਵੀ ਸਾਡਾ ਤੇਲ ਖਰੀਦੋ, ਤੇ ਉਹਦੀ ਹੁਣ ਇਨਕੁਆਇਰੀ ਚੱਲ ਰਹੀ ਆ।
ਹੂੰ
ਇਹ ਵੈਸੇ ਟੈਰਿਫ ਜਿਹੜਾ ਆ ਉੱਥੇ ਲਾਇਆ ਉਹਨਾਂ ਨੇ, ਟੈਂਪਰੇਰੀ ਲਾਇਆ ਵਾ ਜਦ ਤੱਕ ਇਹ ਜਿਹੜਾ ਇਨਕੁਆਇਰੀ ਮੁੱਕਦੀ ਨਹੀਂ। ਇਨਕੁਆਇਰੀ ਤੋਂ ਬਾਅਦ ਲੱਗਦਾ ਕਿ ਨਹੀਂ ਲੱਗਦਾ ਵੱਖਰੀ ਗੱਲ ਆ, ਪਰ ਸਸਕੈਚੁਅਨ ਦੇ ਜਿਹੜੇ ਪ੍ਰੀਮੀਅਰ ਆ ਉਹਨਾਂ ਨੇ ਇਹ ਕਿਹਾ ਵੀ ਸਾਡਾ ਦਸ ਸਾਲ ਤੋਂ ਉਹਨਾਂ ਨਾਲ ਕਾਰੋਬਾਰ ਚੱਲਦਾ ਵਾ, ਮੈਂ ਉੱਥੇ ਜਾ ਕੇ ਗੱਲ ਕਰਦਾ।
ਹੂੰ ਹੂੰ। ਚਲੋ ਇਹ ਸਿਆਣੇ ਬੰਦੇ ਨੇ ਵੀ ਕਹਿੰਦੇ ਤੁਹਾਡੇ ਤੇ ਕਹਿੰਦੇ ਯਕੀਨ ਨਹੀਂ ਹੈਗਾ, ਮੈਨੂੰ ਆਪੇ ਜਾ ਲੈਣ ਦਿਓ।
ਸਿਆਣੇ ਬੰਦੇ ਨੇ ਭੇਜ ਦੇਣਾ ਚਾਹੀਦਾ ਜੀ। ਮੈਂ ਆਪੇ ਚੱਲਦਾ, ਮੈਂ ਆਪਣਾ ਕੰਮ ਕਹਿੰਦੇ ਆਪੇ ਕਰੀਏ।
ਤੇ ਮਹਾਰਾਜ ਵੀ ਕਹਿੰਦੇ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ।
ਬਿਲਕੁਲ, ਉਹ ਕਹਿੰਦੇ ਵੀ ਲੋੜ ਹੀ ਨਹੀਂ ਸਾਨੂੰ, ਅਸੀਂ ਆਪੇ ਹੀ ਆਪਣਾ ਦੇਖ ਆਪੇ ਭਾਲਾ ਕਰ ਲਾਂਗੇ।
ਬਿਲਕੁਲ ਜੀ। ਤੇ ਹੁਣ ਆਪਾਂ ਪੰਜਾਬ ਦੀ ਗੱਲਬਾਤ ਕਰੀਏ, ਆਪਾਂ ਆਪਣੇ ਭਾਰਤ ਦੇਸ਼ ਦੀ ਗੱਲਬਾਤ ਕਰੀਏ ਜੇ, ਤੇ ਕਹਿੰਦੇ ਜਲੰਧਰ ਦੇ ਵਿੱਚ ਬੀਜੇਪੀ ਦੇ ਆਗੂ ਕਹਿੰਦੇ ਅਰੈਸਟ ਕੀਤੇ ਨੇ ਜੀ।
ਦੇਖੋ ਜੀ, ਉਹ ਐਕਚੁਅਲੀ ਉਹ ਆਏ ਸੀਗੇ ਲੋਕਾਂ ਨੂੰ ਕਹਿੰਦੇ ਵੀ ਆਪਾਂ ਤੁਹਾਨੂੰ ਭਲਾ ਕਰਨਾ ਵਾ, ਆਪਣਾ ਨਾਂ ਡਾਟਾ ਲੈ ਰਹੇ ਸੀ ਵੀ ਲੋਕਾਂ ਨੂੰ ਸੈਂਟਰ ਗੌਰਮੈਂਟ ਦੀਆਂ ਦੀ ਦੁਨੀਆ ਦੱਸ ਰਹੇ ਸੀਗੇ ਵੀ ਕੀ ਕੀ ਸਾਡੇ ਸਕੀਮਾਂ ਨੇ। ਆਮ ਆਦਮੀ ਵਾਲੇ ਕਹਿੰਦੇ ਤੁਸੀਂ ਕੌਣ ਹੁੰਦੇ ਭਲਾ ਕਰਨ ਵਾਲੇ?
ਨਹੀਂ ਦੇਖੋ ਫਿਰ ਜੇ ਹੁਣ ਜੇ ਭਾਵੇਂ ਸੈਂਟਰ ਦੀਆਂ ਸਕੀਮਾਂ ਹੋਣ, ਉਹ ਆਉਂਦੀਆਂ ਤਾਂ ਕਿਤੇ ਸਟੇਟ ਸਰਕਾਰ ਦੇ ਥਰੂ ਆਉਂਦੀਆਂ।
ਆਂਦੀਆਂ ਉਹ ਮਤਲਬ ਉਹ ਉਹੀ ਤਾਂ ਗੱਲ ਹੋ ਗਈ ਨਾ ਵੀ ਉਹ ਕਹਿੰਦੇ ਵੀ ਤੁਸੀਂ ਕੌਣ ਹੁੰਦੇ ਭਲਾ ਕਰਨੇ, ਅਸੀਂ ਭਲਾ ਕਰਨ ਨੂੰ ਬੈਠੇ ਆ।
ਨਹੀਂ ਹੁਣ ਇਹਦੇ ਇਹਦੇ ਬਿਹਾਈਂਡ ਦਾ ਸੀਨ ਕੁਝ ਹੋਰ ਸੀਗਾ ਜਾਂ?
ਇਹ ਦੇਖੋ ਆਈ ਤਾਂ ਖਬਰ ਇਹੀ ਹੈ ਸਾਹਮਣੇ, ਸਰਕਾਰ ਨੇ ਵੀ ਇਹੀ ਕਿਹਾ ਵੀ ਇਹ ਬੰਦੇ ਜਿਹੜੇ ਸੀਗੇ, ਇੱਕ ਤਾਂ ਹੈ ਜੀ ਜਿਹੜੇ ਪੁਰਾਣੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਮੈਂਬਰ ਸੀਗੇ ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਐਮਪੀ ਵੀ ਰਹੇ ਨੇ, ਤੇ ਇੱਕ ਸਾਬਕਾ ਵਿਧਾਇਕ ਕੇ ਡੀ ਭੰਡਾਰੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਲੰਧਰ ਤੋਂ ਵੀ ਇਹ ਲੋਕਾਂ ਕੋਲੋਂ ਡਾਟਾ ਲੈ ਰਹੇ ਸੀਗੇ ਤੇ ਉਹ ਜਦੋਂ ਕਿ ਉਹਦੀ ਇਹਨਾਂ ਕੋਲੋਂ ਇਹਨਾਂ ਦੇ ਕੋਲ ਉਹਦੀ ਮਨਜ਼ੂਰੀ ਨਹੀਂ ਸੀ, ਇਸ ਕਰਕੇ ਇਹਨਾਂ ਨੂੰ ਡਿਟੇਨ ਕਰ ਲਿਆ ਗਿਆ।
ਹੂੰ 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 ਹੂੰ।
ਸੋ ਇਹਦਾ ਮਤ ਕਹਿਣ ਦਾ ਮਤਲਬ ਹੁੰਦਾ ਵੀ ਇਹ ਸਾਡਾ ਸਟੇਟ ਆ, ਇੱਥੇ ਭਲਾ ਕਰਨ ਦਾ ਠੇਕਾ ਸਾਡਾ ਹੈ, ਕੋਈ ਹੋਰ ਬੰਦਾ ਆ ਕੇ ਵਾਧੂ ਭਲੇ ਨਹੀਂ ਕਰ ਸਕਦਾ,
ਨਹੀਂ ਭਲਾ ਕਰ ਸਕਦਾ ਆ, ਹੁਣ ਭਲੇ ਦੇ ਪਿੱਛੇ ਮਨਸ਼ਾ ਕੀ ਆ ਹੁਣ, ਕਿਉਂਕਿ ਜਿੱਦਾਂ ਹੁਣ ਅੱਗੇ ਸਤਾਈ ਵੀ ਆ ਰਿਹਾ ਤੇ ਡਾਟਾ ਇਕੱਠਾ ਕਰਕੇ ਕੁਛ ਡਾਇਰੈਕਟ ਕੰਮ ਕਰ ਜਿੱਦਾਂ ਬਾਕੀ ਸਟੇਟਾਂ ਚੱਲਦਾ ਜੋ, ਫਿਰ ਇੱਦਾਂ ਦੀ ਵੀ ਗੱਲਬਾਤ ਵੀ ਹੋ ਸਕਦੀ ਹੈ ਬਿਹਾਈਂਡ ਦਾ ਸੀਨ ਤੇ।
ਪਰ ਪੁੱਛ ਕੇ ਕਰੇ ਮਨਸ਼ਾ ਕੀ ਆ। ਹੂੰ ਨਾਲੇ ਇਹ ਵੀ ਹੈ ਨਾ, ਦੇਖੋ ਭਲਾ ਕਰਨ ਦੇ ਜੇ ਕਰਨਾ ਹੈ ਤਾਂ ਸਰ ਲੋਕਲ ਗੌਰਮੈਂਟ ਨੂੰ ਤਾਂ ਨਾਲ ਲੈ ਕੇ ਚੱਲੋ, ਤੁਸੀਂ ਡਾਇਰੈਕਟ ਭਲਾ ਕਰਨ ਆ ਗਏ
ਬਿਲਕੁਲ, ਫਿਰ ਜਾਂ ਫਿਰ ਗੌਰਮੈਂਟ ਖਤਮ ਹੀ ਕਰ ਦਿਓ।
ਜਾਂ ਤਾਂ ਫਿਰ ਤੁਹਾਡੇ ਕੋਲ ਹੈਗਾ ਹੀ ਆ। ਹਾਂ, ਪਰ ਚਲੋ ਉਹਨਾਂ ਨੇ ਫੜ ਕੇ ਅੰਦਰ ਕਰ ਲਿਆ।
ਠੀਕ ਹੈ ਜੀ। ਤੇ ਆਪਣੇ ਇੰਡੀਆ ਆਪਣੇ ਪਾਰਲੀਮੈਂਟ ਦੇ ਵਿੱਚ ਉੱਥੇ ਅਮਿਤ ਸ਼ਾਹ ਜੀ ਨੇ ਇੱਕ ਬਿੱਲ ਪੇਸ਼ ਕੀਤਾ ਜੀ। ਉਹ ਤਾਂ ਬਿੱਲ ਤਾਂ ਵਧੀਆ ਆ, ਕਿਉਂਕਿ ਜੇ ਕੋਈ ਬਾਕੀ ਬੰਦਿਆਂ ਦੇ ਉੱਤੇ ਕੋਈ ਡੰਡਾ ਹੈਗਾ ਆ ਤੇ ਮੰਤਰੀਆਂ, ਪ੍ਰਧਾਨ ਮੰਤਰੀ ਜਾਂ ਹੋਰ ਜਿਹੜੇ ਉੱਚ ਅਧਿਕਾਰੀ ਆ, ਇਹਨਾਂ ਤੇ ਕਿਉਂ ਨਹੀਂ?
ਬਿੱਲ ਵਧੀਆ।
ਕਿਉਂਕਿ ਉਹਨਾਂ ਨੇ ਜਿਹੜਾ ਬਿੱਲ ਪੇਸ਼ ਕੀਤਾ, ਕਹਿੰਦੇ ਵੀ ਜੇ ਕਿਸੇ ਦੇ ਉੱਤੇ ਕੋਈ ਇਲਜ਼ਾਮ ਲੱਗਦਾ ਆ ਜਾਂ ਕੋਈ ਗੱਲਬਾਤ ਹੁੰਦੀ ਹੈ, ਇੱਕ ਮਹੀਨਾ ਜੋ ਜੇਲ੍ਹ 'ਚ ਰਹਿ ਜਾਂਦਾ ਆ ਤੇ ਉਹਨੂੰ ਆਪਣੇ ਉਹਦੇ ਪਦ ਤੋਂ ਹਟਣਾ ਪਊਗਾ।
ਦੇਖੋ ਜੀ, ਬਿੱਲ ਐਵਰੀ ਕਹਿੰਦੇ ਹੁੰਦੇ ਦੇਖਣ ਨੂੰ ਤਾਂ ਜਿਹੜੀ ਨਾ ਲਿਖਣ ਵਾਲਾ ਤਾਂ ਬਹੁਤ ਵਧੀਆ ਹੁੰਦਾ ਹੈ, ਉਹਦੇ ਵਿੱਚ ਡੈਵਲ ਇਨ ਡਿਸਕ੍ਰਿਪਸ਼ਨ ਹੁੰਦਾ ਤੇ ਆਪੋਜੀਸ਼ਨ ਨੇ ਬੜਾ ਵਿਰੋਧ ਕੀਤਾ।
ਹੂੰ ਹੂੰ
ਕਈ ਵਾਰੀ ਅਸੀਂ ਕਹਿੰਦੇ ਵੀ ਆਪੋਜੀਸ਼ਨ ਕਿਉਂ ਵਿਰੋਧ, ਇਹੀ ਤਾਂ ਕੁਐਸਚਨ ਆ ਵੀ ਆਪੋਜੀਸ਼ਨ ਇਸ ਕਰਕੇ ਕਰਦੀ ਆ ਵੀ ਹੁਣ ਰੂਲ ਤਾਂ ਬਣਾਤਾ ਵੀ ਤੀਹ ਦਿਨ ਬਈ ਜਿਹੜਾ ਅੰਦਰ ਰਹੂਗਾ ਉਹ ਹੈ ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ, ਵੱਡੇ ਵੱਡੇ ਅਹੁਦੇ ਨਹੀਂ ਲੈ ਸਕਦਾ।
ਆਪੋਜੀਸ਼ਨ ਕਿਉਂ ਕਰਦੀ ਆ? ਹੂੰ ਹੂੰ
ਫਿਰ ਦੇਖੋ ਜੀ, ਸਰਕਾਰ ਆਪਣੀ ਹੈ, ਜਿਹਨੂੰ ਮਰਜ਼ੀ ਫੜ ਕੇ ਅੰਦਰ ਕਰ ਦਿਓ, ਤੀਹ ਦਿਨ ਜ਼ਮਾਨਤ ਨਾ ਦਿਓ, ਖਤਮ ਹੋ ਗਈ ਕਹਾਣੀ। ਜਾਂ ਫਿਰ ਕੋਈ ਬੰਦਾ ਨਹੀਂ ਬੰਦਾ ਸਪੋਰਟ 'ਚ ਆਉਂਦਾ ਵੀ ਤੂੰ ਉਹਨੂੰ ਪੁੱਛਣਾ ਵੀ ਤੂੰ ਸਪੋਰਟ ਸਾਡੀ ਸਪੋਰਟ 'ਚ ਆਣਾ ਕਿ ਤੀਹ ਦਿਨ ਅੰਦਰ ਰਹਿਣਾ।
ਹੂੰ ਹੂੰ ਹੂੰ
ਇਸ ਕਰਕੇ ਵੀ ਕਹਿੰਦੇ ਵੀ ਇੰਨੀ ਜਲਦੀ ਕੀ ਆ, ਕਿਉਂਕਿ
ਤੇ ਦੇਖੋ, ਜੇ ਕੋਈ ਚੱਕਰ ਚੱਲਦਾ ਆ, ਕਈ ਵਾਰੀ ਤੀਹ ਤੀਹ ਦਿਨ ਆਪਣੇ ਮ- ਜ਼ਮਾਨਤਾਂ ਹੀ ਨਹੀਂ ਮਿਲਦੀਆਂ,
ਉਹੀ ਤਾਂ ਗੱਲ ਆ, ਕਿਉਂਕਿ ਚੱਕਰ ਇਹ ਆ ਵੀ ਵਿੱਚੋਂ ਵਿੱਚੋਂ ਇਹ ਵੀ ਖਬਰਾਂ ਆ ਰਹੀਆਂ ਵੀ ਜਿਹੜੇ N plus N Nitish and Naidu, ਉਹ ਥੋੜੇ ਜਿਹੇ ਬਗਾਵਤੀ ਸੁਰ ਦਿਖਾ ਰਹੇ ਨੇ ਵੀ ਸਰਕਾਰ ਕਿਉਂਕਿ ਉਹਨਾਂ ਸਿਰ ਤੇ ਖੜੀ ਆ ਤੇ ਕਾਬੂ ਕਰਨ ਦੀ ਲੋੜ ਨਹੀਂ।
ਉਹਨਾਂ ਨੂੰ ਕਾਬੂ ਕਰਨਾ।
ਬਸ ਕਹਿੰਦੇ ਹੁੰਦੇ ਆ ਧੀਏ ਗੱਲ ਕਰ ਨੂੰਹੇ ਕੰਨ ਕਰ ਵਾਲਾ ਹਿਸਾਬ ਹੋ ਜਾਂਦਾ ਬਈ ਦੱਸਤਾ ਵੀ ਭਾਈ ਨਹੀਂ ਤਾਂ ਕੋਈ ਨਾ ਕੋਈ ਤੁਹਾਡਾ ਕੇਸ ਕੱਢ ਕੇ ਤੁਹਾਨੂੰ ਤੀਹਾਂ ਕੁ ਦਿਨਾਂ ਲਈ ਅੰਦਰ ਰੱਖਾਂਗੇ, ਮੁੜ ਕੇ ਨਾ ਤੁਸੀਂ ਮੰਤਰੀ ਰਹਿਣਾ।
ਹੂੰ ਹੂੰ ਉਹ ਕਹੀ ਦੇਣਾ ਕਹੀ ਦੇਣਾ ਪੰਜਾਹ ਸੌ ਕਰੋੜ ਖਾਧਾ ਜੀ, ਮੁੜ ਸਾਬਤ ਕਰੇ ਜਾਓ, ਮਹੀਨੇ ਤਾਂ ਆਉਣਾ ਨਹੀਂ।
ਬਾਕੀ ਸਾਬਤ ਕਰਨ ਤੀਹ ਦਿਨ ਪੂਰੇ ਕਰਨੇ ਆ ਅੰਦਰ।
ਹਾਂਜੀ,
ਸੋ ਇਹ ਕਰਕੇ ਆ ਉਹਨਾਂ ਨੇ ਤਿੰਨ ਤਿੰਨ ਬਿੱਲ ਪੇਸ਼ ਕੀਤੇ ਆ। ਇੱਕ ਤਾਂ ਇੱਕ ਸੌ ਤੀਹਵੀਂ ਸੰਵਿਧਾਨ 'ਚ ਸੋਧ ਕਰਨ ਲੱਗੇ ਆ, ਇੱਕ ਕੇਂਦਰੀ ਜਿਹੜੇ ਸ਼ਾਸਿਤ ਪ੍ਰਦੇਸ਼ ਆ ਉਹਨਾਂ ਸੋਧ ਕਰਨ ਲੱਗੇ ਆ ਕਿ ਜੰਮੂ ਕਸ਼ਮੀਰ ਦਾ ਪੁਨਰਗਠਨ, ਇੱਕ ਜੰਮੂ ਕਸ਼ਮੀਰ ਨੂੰ ਨਾ ਛੱਡਦੇ ਆ ਨਾ ਰੱਖਦੇ ਆ। ਪਹਿਲਾਂ ਉੱਥੇ ਇੱਕ ਸਪੈਸ਼ਲ ਸਟੇਟ ਸੀਗੀ, ਫਿਰ ਉਹਨੂੰ ਇੱਕ ਕੇਂਦਰੀ ਟੈਰੀਟਰੀ ਬਣਾ ਲਿਆ, ਹੁਣ ਫਿਰ ਦੁਬਾਰਾ ਸਟੇਟ ਬਣਾਉਣ ਨੂੰ ਫਿਰਦੇ ਆ ਤੇ ਕੰਮ ਆ ਨਹੀਂ ਰਿਹਾ ਨਾ, ਆ ਨਹੀਂ, ਕਿਉਂਕਿ ਲੋਕਾਂ ਨੂੰ ਕੋਈ ਫਰਕ ਨਹੀਂ ਪਿਆ, ਕੰਮ ਲੋਟ ਨਹੀਂ ਆ ਰਿਹਾ।
ਯਾਨੀ ਕਿ ਹਜੇ ਉਹਨਾਂ ਦੇ ਕਾਬੂ ਆਉਂਦਾ ਨਹੀਂ ਪਿਆ, ਕੰਮ ਲੋਟ ਨਹੀਂ ਆ ਰਿਹਾ ਹਜੇ।
ਤੇ ਦੇਖਦੇ ਆ, ਚਲੋ ਇੱਕ ਤਰੀਕਾ ਤਾਂ ਸਹੀ, ਇੱਕ ਮਤਲਬ ਮਨਸ਼ਾ ਗਲਤ ਆ, ਤਰੀਕਾ ਸਹੀ ਹੈ।
ਤੇ ਇੱਕ ਚੀਜ਼ ਹੋਰ, ਜਿਸ ਤਰ੍ਹਾਂ ਹੁਣ ਇਹ ਬਿੱਲ ਪੇਸ਼ ਕਰਦੇ ਆ ਕਿ ਜਿਹਨਾਂ ਕੈਦੀਆਂ ਦੀ ਉਮਰ ਪੂਰੀ ਹੋ ਚੁੱਕੀ ਆ, ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਤਾਂ ਉਹਨਾਂ ਬਾਰੇ ਵੀ ਕੁਛ ਕਦੀ ਲੈ ਕੇ ਆਏ ਆ?
ਦੇਖੋ ਜੀ, ਇਹ ਜਿਹੜਾ ਸਜ਼ਾਵਾਂ ਪੂਰੀਆਂ ਹੁੰਦੀਆਂ ਛੁਡਾਉਣਾ ਹੁੰਦਾ, ਇਹ ਸਟੇਟ ਨੇ ਛੁਡਾਉਣਾ ਹੁੰਦਾ। ਸਟੇਟ ਨੇ ਮਤੇ ਪਾਸ ਕਰਨੇ ਹੁੰਦੇ ਵੀ ਭਾਈ ਇਸ ਬੰਦੇ ਨੂੰ, ਕਿਉਂਕਿ ਜਦੋਂ ਕਿਸੇ ਦੀ ਸਜ਼ਾ ਪੂਰੀ ਹੁੰਦੀ ਨਾ, ਉਮਰ ਕੈਦ, ਜਿਹੜਾ ਬੰਦਾ ਕਿਸੇ ਸੰਗੀਨ ਜੁਰਮ 'ਚ ਸਰਕਾਰ ਦੇ ਹਿਸਾਬ ਨਾਲ ਆਇਆ ਵਾ, ਉਹਦੀ ਸਜ਼ਾ ਜਿਹੜੇ ਪੂਰੀ ਹੁੰਦੀ ਆ ਤਾਂ ਫਿਰ ਉਹਦੀ ਇੱਕ ਨਾ ਉਸ ਕਰਾਉਂਦੇ ਆ, ਮਤਲਬ ਵੀ ਇਨਵੈਸਟੀਗੇਸ਼ਨ ਕਰਾਉਂਦੇ ਆ ਵੀ ਕੀ ਇਹ ਹੱਲੇ ਵੀ ਸਰਗਰਮ ਹੈਗਾ, ਬਾਹਰ ਜਾ ਕੇ ਦੇਸ਼ ਲਈ ਖਤਰਾ ਤਾਂ ਨਹੀਂ ਬਣਨਾ। ਉਹ ਫਿਰ ਸੈਂਟਰ ਦੀ ਕਰਨਾ ਹੁੰਦਾ, ਸਟੇਟ ਗੌਰਮੈਂਟ ਨੇ ਇੱਕ ਮਤਾ ਪਾਸ ਕਰਕੇ ਜਾਂ ਉਹਨੇ ਰਿਪੋਰਟ ਦੇਣੀ ਹੁੰਦੀ ਵੀ ਭਾਈ ਇਸ ਬੰਦੇ ਦੇ ਛੱਡਣਾ ਨਾ ਕਿਸੇ ਨੂੰ ਕੋਈ ਰਿਸਕ ਨਹੀਂ ਹੈਗਾ, ਤਾਂ ਉਹ ਛੱਡ ਦਿੰਦੇ ਆ। ਤੇ ਹੁਣ ਛਡਾਊ ਕੌਣ
ਫਿਰ ਹੁਣ ਤਾਂ ਇੱਥੇ ਵੀ ਹੁਣ ਇੱਕ ਗੱਲ ਆ ਵੀ ਕਲੀਅਰ ਕਰ ਦਿਓ, ਜਿਹੜੇ ਬੰਦੀ ਸਿੰਘਾਂ ਦਾ ਰੌਲਾ ਪਾਉਂਦੇ ਆ, ਹੁਣ ਅਕਾਲੀ ਕਹਿੰਦੇ ਹੁਣ ਸਾਡੀ ਸਰਕਾਰ ਆਊਗੀ ਫਿਰ ਛਡਾਵਾਂਗੇ, ਤਾਂ ਪਿੱਛੇ ਕੀ ਕੀਤਾ ਫਿਰ?
ਫਿਰ? ਉਹ ਤਾਂ ਬੰਦੀ ਸਿੰਘ ਕਿਹੜੇ ਕੱਲ੍ਹ ਦੇ ਬੰਦੀ ਨੇ ਜਾਂ ਭਗਵੰਤ ਮਾਨ ਦੇ ਬਾਅਦ ਬੰਦੀ ਹੋਏ ਨੇ?
ਹੂੰ ਹੂੰ ਹੂੰ
ਉਹ ਤਾਂ ਉਦੋਂ ਵੀ ਬੰਦੀ ਸੀਗੇ ਜਦੋਂ ਇਹਨਾਂ ਦੀ ਸਰਕਾਰ ਸੀਗੀ।
ਫਿਰ ਇਹਦਾ ਮਤਲਬ ਯਾਨੀ ਇਹ ਅੜਿੱਕਾ ਸੀ ਵਿੱਚ।
ਇਹ ਵੀ ਕਰ ਸਕਦੇ ਆ, ਇਹ ਆਪਣਾ ਮਤਾ ਪਾਸ ਕਰਨ, ਕਹਿਣ, ਇਨਵੈਸਟੀਗੇਸ਼ਨ ਕਰਨ, ਗਾਰੰਟੀ ਲੈਣ ਵੀ ਭਾਈ ਇਹ ਬੰਦੇ ਜਿਹੜੇ ਕੋਈ ਸਮਾਜ ਲਈ ਕੋਈ ਖਤਰਾ ਨਹੀਂ ਹੋਣਗੇ।
ਹੂੰ ਹੂੰ
ਉਹ ਜਿਹੜੇ ਬੰਦਿਆਂ ਦੀ ਤੀਹ ਚਾਲੀ ਸਾਲਾਂ ਤੋਂ ਜ਼ਿੰਦਗੀ ਲੰਘ ਗਈ, ਉਹਨਾਂ ਦੇ ਨਾਲ ਦੇ ਬੰਦੇ ਬਾਹਰ ਖਤਮ ਹੋ ਗਏ, ਉਹ ਕੀ ਦੁਬਾਰਾ ਆ ਕੇ ਖਤਰਾ ਬਣਨਗੇ?
ਹੂੰ ਹੂੰ ਬਿਲਕੁਲ।
ਤੇ ਚਲੋ ਜਾਣੀ ਕਿ ਜਾਣੀ ਕਿ ਜਿਹੜੀ ਸਰਕਾਰਾਂ ਹੈਗੀਆਂ ਉਹ ਸਿਰਫ ਆਪਣੇ ਆਪ ਨੂੰ ਕਿੱਦਾਂ ਸਰਗਰਮ ਰੱਖਣਾ, ਅਸੀਂ ਕਿੱਦਾਂ ਕੁਰਸੀ 'ਤੇ ਕਾਬਜ਼ ਰਹਿਣਾ, ਉੱਦਾਂ ਦੇ ਹੀ ਬਿੱਲ ਪਾਸ ਕਰਾਉਂਦੀਆਂ ਜ਼ਿਆਦਾ, ਤੇ ਲੋਕਾਂ ਦੇ ਹੱਕ ਦੀ ਗੱਲਾਂ ਘੱਟ ਹੁੰਦੀਆਂ।
ਉੱਦਾਂ ਬਿੱਲ ਪਾਸ ਕਰਾਉਣੀ, ਬਿਲਕੁਲ ਲੋਕਾਂ ਦੀ ਤਾਂ ਬਾਅਦ ਦੀ ਗੱਲ।
ਤੇ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਆ ਜੀ, ਤੇ ਹੁਣ ਕਹਿੰਦੇ ਸਰਕਾਰ ਜਿਹੜੀ ਜ਼ਮੀਨ ਫਸਲਾਂ ਹੜ੍ਹਾਂ ਦੀ ਮਾਰ ਥੱਲੇ ਦੀ ਗੋਦਾਵਰੀ ਕਰਵਾਉਣ ਲੱਗੀ ਆ।
ਦੇਖੋ ਜੀ, ਇਹ ਹਰ ਸਾਲ ਹੀ ਕਰਾਉਂਦੀ ਆ ਤੇ ਜਿਹੜੇ ਵੀ ਇੱਦਾਂ ਦਾ ਕੋਈ ਘਟਨਾ ਹੁੰਦੀ ਆ, ਬਟ ਰੌਲਾ ਉਹ ਆ ਵੀ ਉਹ ਗਿਰਦਾਵਰੀ ਹੋਣ ਤੋਂ ਬਾਅਦ ਕਲੇਮ ਕਦੋਂ ਮਿਲਣੇ ਆ।
ਹੂੰ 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 ਹੂੰ
ਚੈੱਕ ਵੀ ਬਹੁਤ ਵੰਡੇ ਜਾਂਦੇ ਨੇ ਤੇ ਕਈ ਵਾਰੀ ਤਾਂ ਹਾਸੋਹੀਣੇ ਚੈੱਕ ਵੀ ਹੁੰਦੇ ਨੇ, ਪੰਜ ਪੰਜ ਦਸ ਦਸ ਰੁਪਏ ਦੇ ਵੀ ਚੈੱਕ ਹੁੰਦੇ ਨੇ ਵੀ ਭਾਈ ਸਿਸਟਮ ਵਿੱਚ ਇੰਨੀ ਕੁ ਜਗ੍ਹਾ ਤੁਹਾਡੇ ਕੱਟੜ।
ਹੂੰ ਦੇਖੋ ਇਮਾਨਦਾਰ ਆ ਨਾ ਸਰਕਾਰ, ਤਾਂ ਹੀ ਤਾਂ ਤਾਂ ਹੀ ਤਾਂ ਫਿਰ ਉਹ ਪੰਜ ਡਾਲਰ ਦਾ ਚੈੱਕ ਹੁੰਦਾ।
ਹਾਂ, ਤੋ ਇਹ ਕਹਿਣ ਦਾ ਮਤਲਬ ਇਹ ਆ ਵੀ ਉਹ ਪਰ ਹੁਣ ਚਲੋ ਸਰਕਾਰ ਨੇ ਇਹ ਕਿਹਾ ਵਾ, ਜਿਹੜੇ ਆਪਣੇ ਪੰਜਾਬ ਰੈਵਨਿਊ ਰੀਹੈਬਿਲਾਈਜੇਸ਼ਨ ਤੇ ਡਿਸਾਸਟਰ ਮਿਨਿਸਟਰ ਨੇ ਜੀ ਹਰਦੀਪ ਸਿੰਘ ਮੁੰਡੀਆਂ, ਉਹਨਾਂ ਨੇ ਆਰਡਰ ਦਿੱਤਾ ਵੀ ਭਾਈ ਚੀਫ ਮਿਨਿਸਟਰ ਭਗਵੰਤ ਮਾਨ ਸਾਹਿਬ ਨੇ ਕਿਹਾ ਵਾ ਵੀ ਸਾਰੇ ਗਿਰਦਾਵਰੀ ਕਰੋ, ਪਤਾ ਕਰੋ ਵੀ ਕਿਹਨੂੰ ਕਿੰਨਾ ਘਾਟਾ ਪਿਆ ਤੇ ਉਹ ਘਾਟੇ ਫਿਰ ਦਿੱਤੇ ਜਾਣਗੇ।
ਹੂੰ ਠੀਕ
ਤੇ ਦਿੱਤੇ ਕਦੋਂ ਜਾਣਗੇ ਇਹਦੀ ਕੋਈ ਤਰੀਕ ਨਹੀਂ ਲਿਆਣੀ, ਪਰ ਦਿੱਤੇ ਜ਼ਰੂਰ ਜਾਣਗੇ।
ਠੀਕ ਹੈ ਜੀ। ਤੇ ਇੱਕ ਹੋਰ ਉੱਥੇ ਖਬਰ ਆਈ ਆ, ਤੇ ਖਬਰ ਦੇ ਹਾਸੇ ਵਾਲੀ ਖਬਰ ਆ, ਤੇ ਇਹਦੇ ਬਿਹਾਈਂਡ ਦਾ ਸੀਨ ਕੁਝ ਹੋਰ ਤਾਂ ਨਹੀਂ ਖਿਚੜੀ ਪੱਕਣ ਲੱਗੀ? ਕਹਿੰਦੇ ਜੇਬਾਂ 'ਚ ਨੋਟ ਰੱਖਦੇ ਆ ਬਟੂਏ ਦੇ ਵਿੱਚ, ਉਹ ਤਾਂ ਕਹਿੰਦੇ ਬਿਮਾਰੀ ਫੈਲਦੀ ਆ।
ਹੂੰ ਦੇਖੋ ਜੀ, ਮੈਂ ਕਹਿੰਦਾ ਦਸ ਰੁਪਈਏ ਵੀ ਜੇਬ 'ਚ ਕਿਸੇ ਦੇ ਰਹਿਣ ਨਾ ਦਿਓ।
ਵੈਸਾ ਹੈ ਹੀ ਜ਼ਹਿਰ।
ਹਾਂ, ਪੈਸਾ ਜ਼ਹਿਰ। ਇਹ ਹੁਣ ਇੱਕ ਰਾਜਸਥਾਨ ਦੇ ਕਿਸ਼ਨਗੜ੍ਹ ਸਥਿਤ ਇੱਕ ਸੈਂਟਰਲ ਯੂਨੀਵਰਸਿਟੀ ਆਫ ਰਾਜਸਥਾਨ the biotechnology lab ਨੇ ਜੀ ਖੁਜਾਲਾ ਖੁਲਾਸਾ ਕੀਤਾ ਵੀ ਜਿਹੜੇ ਦਸ ਰੁਪਏ, ਵੀਹ ਰੁਪਏ, ਪੰਜਾਹ ਰੁਪਏ ਤੇ ਸੌ ਰੁਪਏ ਦੇ ਨੋਟ ਆ, ਵੱਡੇ ਨੋਟਾਂ ਨੂੰ ਨਹੀਂ ਜਾਂਦੀ ਕਿਉਂਕਿ ਗਰੀਬਾਂ ਕੋਲ ਛੋਟੇ ਨੋਟ ਹੁੰਦੇ, ਤੇ ਉਹ ਕਹਿੰਦੇ ਵੀ ਇਹ ਨੋਟ ਜੇਬਾਂ 'ਚ ਆਪਾਂ ਪਾ ਕੇ ਸਬਜ਼ੀ ਵਾਲਿਆਂ ਨੂੰ ਫੜਾ ਦਿੰਦੇ ਆ, ਸਬਜ਼ੀ ਵਾਲਾ ਦੁੱਧ ਵਾਲਿਆਂ ਨੂੰ ਫੜਾ ਦਿੰਦਾ, ਦੁੱਧ ਵਾਲਾ ਪੈਟਰੋਲ ਪੰਪ ਨੂੰ ਫੜਾਈ ਜਾਂਦਾ, ਘੁੰਮ ਘੁੰਮ ਕੇ ਆਈ ਜਾਂਦੇ।
ਹੂੰ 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 ਹਾਂ
ਕਹਿੰਦੇ ਇਹਦੇ ਵਿੱਚ ਬਹੁਤ ਸਾਰੀਆਂ ਖਤਰਨਾਕ ਬਿਮਾਰੀਆਂ ਨੋਟਾਂ 'ਚ ਜੁੜ ਜਾਂਦੀਆਂ। ਹੁਣ ਕਹਿਣ ਦਾ ਮਤਲਬ ਨੋਟ ਨਾ ਰੱਖੋ, ਜਾਂ ਸਰਕਾਰ ਨੂੰ ਦੇ ਦਿਓ ਜਾਂ ਡਿਜੀਟਲ ਕਰ ਲਓ ਜਾਂ ਕਿਸੇ ਤਰੀਕੇ ਨਾਲ ਕਰ ਲਓ।
ਹੂੰ
ਵੀ ਕਹਿੰਦੇ ਪੰਜ ਤਰ੍ਹਾਂ ਦੀਆਂ ਬਹੁਤ ਤਕੜੀਆਂ ਬਿਮਾਰੀਆਂ ਜਿਹੜੀਆਂ ਤੁਹਾਨੂੰ ਹੋ ਸਕਦੀਆਂ, ਬੜੀਆਂ ਖਤਰਨਾਕ ਬਿਮਾਰੀਆਂ ਜੀ, ਇਹਨਾਂ ਨਾਮ ਵੀ ਬੜੇ ਖਤਰਨਾਕ ਆ। ਤੇ ਕਹਿਣ ਦਾ ਮਤਲਬ ਉੱਲੀ ਮਾਰ, ਪੈਨਸਿਲੀਅਨ, ਕੈਡਰੋਪੋਡੀਅਮ, ਫੁਰਸੇ ਫੋਰੇਸੀਅਮ, ਇੱਦਾਂ ਦੀਆਂ ਬਿਮਾਰੀਆਂ ਪੰਜ ਤਰ੍ਹਾਂ ਦੀਆਂ ਕਹਿੰਦੇ ਤੁਹਾਨੂੰ ਹੋ ਸਕਦੀਆਂ। ਤੋ ਨੋਟ ਜਿਹੜੇ ਆ ਕਹਿੰਦੇ ਧਿਆਨ ਨਾਲ ਵਰਤੋ।
ਠੀਕ ਹੈ ਜੀ, ਚਲੋ। ਤੇ ਜਿਹੜੇ ਇਹਨਾਂ ਨੋਟਾਂ ਜ਼ਿਆਦਾ ਯੂਜ਼ ਕਰਦੇ ਨੇ ਉਹ ਧਿਆਨ ਦੇਣ ਖਬਰ ਦੇ ਉੱਤੇ, ਤੇ ਜੇ ਕੋਈ ਆਪਣਾ ਬਚਾਅ ਕਰ ਸਕਦੇ ਆ ਤਾਂ ਜ਼ਰੂਰ ਕਰਨ।
ਹਾਂ, ਨੋਟ ਜਮ੍ਹਾਂ ਕਰਾ ਦੇਣ।
ਹਾਂਜੀ। ਤੇ ਹੋਰ ਤੁਸੀਂ ਕੁਛ ਐਡ ਕਰਨਾ ਚਾਹੁੰਦੇ ਹੋ ਕੱਲ੍ਹ ਦੇ ਪ੍ਰੋਗਰਾਮਾਂ ਬਾਰੇ?
ਬਿਲਕੁਲ ਜੀ, ਕੱਲ੍ਹ ਨੂੰ ਆਪਣੇ ਫਰਾਈਡੇ ਬਾਈ ਜਿਹੜਾ ਅਗਸਤ ਆ, ਪਹਿਲਾਂ ਤਾਂ ਸ਼ਾਮ ਨੂੰ ਸੱਤ ਵਜੇ ਬਿਲਕੁਲ ਜੀ ਜਿਹੜਾ ਬਾਲੀਵੁੱਡ ਇੰਡੀਅਨ ਕੁਜ਼ੀਨ ਆ ਉਹਦੇ ਵਿੱਚ ਇੱਕ ਬਹੁਤ ਸ਼ਾਨਦਾਰ ਇੱਕ ਉਪਰਾਲਾ ਕੀਤਾ ਜਾ ਰਿਹਾ ਵੀ ਜਿਹੜੇ ਕਿ ਉੱਤਰਾਖੰਡ ਵਿੱਚ ਹੜ੍ਹ ਪੀੜਤ ਲੋਕ ਨੇ ਉਹਨਾਂ ਦੇ ਲਈ ਇੱਕ ਬਫੇ ਦਾ ਇੰਤਜ਼ਾਮ ਕੀਤਾ ਗਿਆ ਵਾ, ਤਾਂ ਜੋ ਤੁਸੀਂ ਆਪਣੀ ਹਾਂ ਫੰਡ ਰੇਜ਼ਿੰਗ ਆ ਜੀ, ਤੁਸੀਂ ਉੱਥੇ ਜਾਓ ਤੇ ਉੱਥੇ ਇੱਕ ਬਫੇ ਦਾ ਆਨੰਦ ਮਾਣੋ ਤੇ ਜਿਹੜੀ ਤੁਸੀਂ ਪੇਮੈਂਟ ਕਰੋਗੇ ਉਹ ਪੇਮੈਂਟ ਦਾ ਕੁਛ ਹਿੱਸਾ ਜਿਹੜਾ ਆ ਉੱਤਰਾਖੰਡ ਵਿੱਚ ਜਿਹੜੇ ਬੰਦੇ ਜਿਹੜੇ ਬਿਲਕੁਲ ਹੜ੍ਹ ਪੀੜਤ ਨੇ ਉਹਨਾਂ ਨੂੰ ਜਾਊਗਾ, ਤੇ ਨਾਲ ਦੀ ਨਾਲ ਵੀ ਤੁਸੀਂ ਆਪਣੇ ਫੈਮਿਲੀ ਟਾਈਮ ਵੀ ਇੰਜੋਏ ਕਰ ਸਕਦੇ ਆ।
ਇੱਕ ਇੱਕ ਤਰੀਕੇ ਨਾਲ ਫੰਡ ਰੇਜ਼ਿੰਗ ਹੀ ਆ।
ਬਾਕੀ ਵੀਕਐਂਡ ਤੇ ਸੈਟਰਡੇ ਜਿਹੜਾ ਦਿਨ ਆ, ਉਹ ਜ਼ਰੂਰ ਮਾਰਕ ਕਰ ਲਓ। ਇੱਕ ਵਜੇ ਤੋਂ ਬਾਅਦ ਪੰਜਾਹ ਤੇ ਐਲਆਰਸੀ ਦੀ ਨਾਲ ਜਿਹੜੀ ਪੂਸਾ ਦੀਆਂ ਗਰਾਊਂਡਾਂ ਨੇ, ਉੱਥੇ ਤੇਰ੍ਹਵਾਂ ਪੰਜਾਬੀ ਮੇਲਾ ਹੋ ਰਿਹਾ। ਅਸੀਂ ਅਸੀਂ ਵੀ ਉੱਥੇ ਹੋਵਾਂਗੇ, ਤੁਸੀਂ ਵੀ ਪਹੁੰਚੋ। ਬਹੁਤ ਹੀ ਨਾਮਵਰ ਕਲਾਕਾਰ ਉੱਥੇ ਪਹੁੰਚ ਰਹੇ ਨੇ ਤੇ ਬਿਲਕੁਲ ਪੰਜਾਬ ਦਾ ਮਾਹੌਲ ਬਣੇਗਾ, ਤੇ ਵੈਦਰ ਵੀ ਉਧਰ ਬਿਲਕੁਲ ਹਾਲੇ ਚੰਗਾ ਹੀ ਦਿਖਾਇਆ ਜਾ ਰਿਹਾ, ਤੇ ਪਹੁੰਚੋ ਤੇ ਆਨੰਦ ਮਾਣੋ ਜੀ।
ਬਿਲਕੁਲ ਜੀ। ਤੇ ਇੱਕ ਨਾਲ ਹੀ ਹੋਰ ਆਪਾਂ ਦੱਸਣਾ ਚਾਹੁੰਦੇ ਹਾਂ, ਰਣਜੀਤ ਬਾੜ ਵੱਲੋਂ ਵੀ ਇੱਕ ਮੈਸੇਜ ਆਇਆ ਆ ਤੇ ਜਿਹੜਾ ਉੱਥੇ ਉਸ ਦਿਨ ਆਪਣੇ ਉਹਨਾਂ ਵੱਲੋਂ ਉੱਥੇ ਜਿਹੜੀ ਉਹਨਾਂ ਸੰਸਥਾ ਯੂਨਾਈਟਿਡ ਐਡ ਕਰਕੇ ਹੈਗੀ ਆ, ਉੱਥੇ ਆਪਣੇ ਮਿਲਕ ਆਈਸ ਕੱਪਸ ਵਗੈਰਾ ਉਹਨਾਂ ਵੱਲੋਂ ਵੀ ਉੱਥੇ ਇਹ ਵਰਤਾਏ ਜਾਣਗੇ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਬਾਕੀ ਚਾਹ ਸਨੈਕਸ ਤਾਂ ਹੋਣਗੇ ਹੋਣਗੇ, ਤੇ ਬਿਲਕੁਲ ਤੁਸੀਂ ਪਹੁੰਚੋ, ਖਾਣ ਪੀਣ ਦੀ ਟੈਨਸ਼ਨ ਨਾ ਲਓ। ਤੇ ਬਟ ਫਿਰ ਵੀ ਇੱਕ ਵਾਰੀ ਧਿਆਨ ਰੱਖਿਓ ਜ਼ਰੂਰ ਬਈ ਸਫਾਈ ਦਾ ਧਿਆਨ ਜ਼ਰੂਰ ਰੱਖੋ।
ਬਿਲਕੁਲ।
ਤੁਸੀਂ ਆਪਣਾ ਕੱਪ, ਆਪਣੀ ਪਲੇਟ, ਆਪਣਾ ਚਮਚਾ, ਆਪਣਾ ਗਲਾਸ ਕੋਈ ਸਿੱਟ ਕੇ ਨਹੀਂ ਜਾਣਾ।
ਤੇ ਮੋਸਟਲੀ ਦੇਖਿਆ ਜਾਂਦਾ ਜਦੋਂ ਮੇਲਾ ਮੁ- ਖਤਮ ਹੋਣ ਲੱਗਦਾ ਆ, ਪਾਰਕਿੰਗ ਦੇ ਵਿੱਚ ਉੱਥੇ ਝੁੰਡ ਬਣਾ ਕੇ ਜਿਸ ਤਰ੍ਹਾਂ ਆਪਣਾ ਕਈ ਵਾਰੀ ਮਾਹੌਲ ਇਸ ਤਰ੍ਹਾਂ ਕ੍ਰੀਏਟ ਕਰ ਕੀਤਾ ਜਾਂਦਾ, ਉਹ ਤੋਂ ਵੀ ਪਰਹੇਜ਼ ਕੀਤਾ ਜਾਵੇ।
ਬਿਲਕੁਲ ਬਿਲਕੁਲ।
ਤੇ ਅੱਜ ਵਾਸਤੇ ਇਤਨਾ ਹੀ, ਤੇ ਤੁਸੀਂ ਦੇਖਦੇ ਰਹੋ V T V Punjabi victory of truth. ਤੇ ਕਿਸੇ ਵੀ ਕੋਈ ਸ਼ਬਦ ਦਾ ਹੇਰ ਫੇਰ ਹੋਇਆ ਹੋਵੇ, ਉਹਦੀ ਮਾਫੀ ਮੰਗਦੇ ਹਾਂ। ਤੇ ਕੱਲ੍ਹ ਨੂੰ ਤੁਹਾਡੇ ਨਾਲ ਇੱਕ ਵਾਰੀ ਫੇਰ ਨਵੀਆਂ ਗੱਲਾਂ ਨਵੀਆਂ ਖਬਰਾਂ ਦੇ ਵਿੱਚ ਤੁਹਾਡੇ ਰੂਬਰੂ ਹੋਵਾਂਗੇ। ਤੇ ਸਾਨੂੰ ਦਿਓ ਇਜਾਜ਼ਤ। ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ।
ਨਮਸਕਾਰ।
Is anyone out there? Is anyone out there? Is anyone out there?